ਜਦੋਂ ਹੀ ਅਸੀਂ ਮੂੰਹ ਨੂੰ ਗਲਾਸ ਲਗਾ ਲਿਆ ਇਸ ਨੁਸਖੇ ਦਾ, ਫਾਰਮੂਲੇ ਦਾ, ਤਾਂ ਤੇਜ਼ਾਬ ਤੇ ਗੈਸ ਜਿਵੇਂ ਪਾਣੀ ਪਾਉਂਦੇ ਸਾਰ ਅੱਗ ਬੁਝ ਜਾਂਦੀ ਹੈ, ਉਸੇ ਤਰੀਕੇ ਨਾਲ ਇਹ ਜੂਸ ਪੀਣ ਨਾਲ ਜਿਹੜੇ ਤੇਜ਼ਾਬ ਜਲਦਾ ਸਾਡੇ ਅੰਦਰ, ਪੇਟ ਦੇ ਵਿੱਚੋਂ ਅੱਗ ਨਿਕਲਦੀ, ਉਹ ਲਗਾਤਾਰ ਉਹ ਬੰਦ ਹੋ ਜਾਏਗੀ।
ਅਗਰ ਕੋਈ ਵੀ ਪੇਸ਼ੈਂਟ ਹੈ ਜਿਹੜਾ ਕਿ ਗੈਸ ਵਾਲੇ ਕੈਪਸੂਲ ਖਾ ਰਿਹਾ ਜਾਂ ਕੋਈ ਵੀ ਰੈਨੀਟਾਡੀਨ ਜਾਂ ਕੋਈ ਪੀਣ ਵਾਲਾ ਐਂਟਾਸਿਡ ਲੈ ਰਿਹਾ, ਅਗਰ ਉਹ ਇਹ ਫਾਰਮੂਲੇ ਨੂੰ ਯੂਜ਼ ਕਰਦਾ, ਮੈਂ ਬਣਾਉਣਾ ਦੱਸੂਗਾ ਕਿਵੇਂ ਬਣਦਾ। ਉਹਦਾ ਇੱਕ ਗਲਾਸ ਆਪਾਂ ਸਵੇਰੇ ਖਾਲੀ ਪੇਟ ਲੈਂਦੇ ਹਾਂ ਤਾਂ ਮੈਂ ਸਟਾਂਪ ਪੇਪਰ ਤੇ ਲਿਖ ਕੇ ਦੇਣ ਲਈ ਤਿਆਰ ਹਾਂ ਵੀ ਉਹ ਠੀਕ ਨਾ ਹੋਵੇ, ਠੀਕ ਹੋ ਜਾਊਗਾ ਉਹ, ਠੀਕ ਹੈ ਨਾ।
ਬਹੁਤ ਵੱਡੀ ਗੱਲ ਕਰ ਰਹੇ ਹੋ ਡਾਕਟਰ ਸਾਹਿਬ।
ਬਿਲਕੁਲ, ਨਾ ਠੀਕ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਪੇਸ਼ੈਂਟ ਨਾ ਠੀਕ ਹੋਵੇ।
ਦੇਖੋ ਤੁਸੀਂ, ਡਾਕਟਰ ਸਾਹਿਬ ਦਾ ਕਹਿਣਾ ਜੇ ਕੱਦੂ ਹੈ ਦੁਨੀਆ ਦੀ ਸਭ ਤੋਂ ਬਿਹਤਰੀਨ ਮੈਡੀਸਨ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਗੈਸ ਬਣਦਾ ਹੈ, ਤੇਜ਼ਾਬ ਬਣਦਾ ਹੈ।
ਇਹਦਾ ਜੂਸ ਜਿਹੜਾ ਬਹੁਤ ਹੀ ਅੱਛਾ ਅਲਕਲਾਈਜ਼ਰ ਹੈ, ਮਤਲਬ ਜਦੋਂ ਜੂਸ ਪੀਣ ਸਾਰ ਤੁਹਾਨੂੰ ਜਿਹੜੀ ਹਾਈਪਰ ਐਸਿਡਿਟੀ ਹੈ ਵਿਦਇਨ 20 ਮਿੰਟ ਤੁਹਾਨੂੰ ਰਿਲੀਫ ਮਿਲ ਜਾਊਗਾ। ਮੋਟਾਪਾ ਜਿੰਨਾ ਮਰਜ਼ੀ ਹੈ, ਮੋਟਾਪੇ ਨੂੰ ਘੱਟ ਕਰਦਾ, ਤੁਹਾਡੇ ਹਾਰਟ ਲਈ ਬਹੁਤ healthy ਹੈ।
ਕੱਦੂ
ਹਾਂ, ਕੱਦੂ ਨਾਲ ਨਾਲ ਇਹ ਸ਼ੂਗਰ ਨੂੰ ਕੰਟਰੋਲ ਕਰਦਾ। ਤੁਹਾਡਾ ਜਿਹੜਾ ਵਧਿਆ ਹੋਇਆ ਕੋਲੇਸਟ੍ਰੋਲ ਹੈ, ਜਿਹੜਾ ਬੈਡ ਕੋਲੇਸਟ੍ਰੋਲ ਹੈ, LDL ਹੈ, ਚਾਹੇ ਉਹ ਟ੍ਰਾਈਗਲਿਸਰਾਈਡ ਆਪਾਂ ਲੈ ਲਈਏ, ਉਹਨੂੰ ਵੀ ਘੱਟ ਕਰਦਾ, ਯੂਰਿਕ ਐਸਿਡ ਨੂੰ ਘਟਾਉਂਦਾ ਹੈ। ਦੇਖੋ ਇਹ ਕੱਦੂ ਜਿਹੜਾ ਹੈ ਇਹਦੇ ਇੰਨੇ ਫਾਇਦੇ ਨੇ।
ਤੇ ਫਿਰ ਨੁਸਖਾ ਡਾਕਟਰ ਸਾਹਿਬ ਇਹ ਬਣਾਉਣਾ ਕਿਵੇਂ ਹੈ?
ਇੱਕ ਗਲਾਸ ਪਾਣੀ ਦਾ ਲੈ ਲਿਆ,
ਕੀ ਬਾਤ, ਠੀਕ ਹੈ। ਸੋ ਦੇਖੋ, ਗੈਸ ਭਜਾਓ ਨੁਸਖਾ ਫਾਰਮੂਲਾ ਹੈਗਾ ਜਿਹੜਾ ਇਸ ਵੇਲੇ ਡਾਕਟਰ ਸਾਹਿਬ ਵੱਲੋਂ ਬਣਾਇਆ ਜਾ ਰਿਹਾ ਹੈ।
ਆਹ ਬਣ ਕੇ ਤਿਆਰ ਹੋ ਗਿਆ ਤੁਹਾਡਾ। ਇਹਦੇ ਵਿੱਚ ਫਾਈਬਰ ਦੇ ਸਮੇਤ ਹੀ ਲਓ ਇਹਨੂੰ, ਠੀਕ ਹੈ ਨਾ, ਇਹਨੂੰ ਛਾਣੋ ਨਾ, ਕਿਉਂਕਿ ਇਹ ਵੀ ਸਾਰੀਆਂ ਚੀਜ਼ਾਂ ਉਹੀ ਨੇ ਜੋ ਆਪਣੀ ਬਾਡੀ ਨੂੰ ਚਾਹੀਦੀਆਂ ਨੇ, ਫਾਈਬਰ ਹੀ ਹੈ।
ਕਿੰਨੇ ਟਾਈਮ 'ਚ ਜਿਹੜਾ ਇਹ ਤੇਜ਼ ਗੈਸ ਬਣਿਆ ਹੋਵੇ, ਤੇਜ਼ਾਬ ਬਣਿਆ ਹੋਵੇ, ਕਈ ਵਾਰ ਤਾਂ ਹੁੰਦਾ ਵੀ ਜਿਹੜਾ ਖਾਧਾ ਪੀਤਾ ਉਹ ਵਾਪਸ ਬੈਕ ਮਰੀ ਜਾਂਦਾ, ਬੈਕ ਮਰੀ ਜਾਂਦਾ ਜੀ।
ਜੂਸ ਪੀਣ ਸਾਰ ਤੁਹਾਨੂੰ ਜਿਹੜੀ ਹਾਈਪਰ ਐਸਿਡਿਟੀ ਹੈ ਵਿਦਇਨ 20 ਮਿੰਟ ਤੁਹਾਨੂੰ ਰਿਲੀਫ ਮਿਲ ਜਾਊਗਾ।
ਡਾਕਟਰ ਸਾਹਿਬ ਉਹ ਕੀ ਰੱਖਿਆ ਜੀ ਤੁਸੀਂ ਫਿਰ? ਇਹ ਕੀ ਚੀਜ਼ ਐਟਮ ਹੈ? ਇਹ ਪਲਾਸਟਿਕ ਦੀ ਨਹੀਂ ਜੀ?
ਨਹੀਂ, ਪਲਾਸਟਿਕ ਦਾ ਨਹੀਂ ਇਹ,
ਮੈਂ ਕਿਤੇ ਕੋਈ ਸ਼ੋ ਪੀਸ ਰੱਖਿਆ ਹੋਇਆ ਜੀ ਤੁਸੀਂ ਕੋਈ?
ਨਹੀਂ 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 ਨਹੀਂ, ਇਹ ਜਿੰਨੀ ਵੀ ਇੰਡਾਈਜੈਸ਼ਨ ਹੈ, ਠੀਕ ਹੈ ਨਾ, ਉਹਦੇ ਵਿੱਚ ਇਹਦਾ ਬਹੁਤ ਅੱਛਾ ਰੋਲ ਹੈ, ਕਿਉਂਕਿ ayurveda 'ਚ ਇਹਨੂੰ ਦੀਪਨ ਪਾਚਨ ਦੱਸਿਆ ਗਿਆ। ਮਤਲਬ ਤੁਸੀਂ ਖਾਂਦੇ ਹੀ ਜਾਂ ਤੁਸੀਂ ਇਹਦਾ ਜੂਸ ਪੀਂਦੇ ਹੀ ਤੁਹਾਨੂੰ ਪਤਾ ਲੱਗੂਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਤੁਹਾਡੇ ਅੰਦਰ ਤੇਜ਼ਾਬ ਨਹੀਂ ਬਣਦਾ ਤਾਂ ਤੁਸੀਂ ਬਿਮਾਰ ਹੋ। ਜੇਕਰ ਤੁਹਾਡੇ ਅੰਦਰ ਗੈਸ ਨਹੀਂ ਬਣਦਾ ਤਾਂ ਵੀ ਤੁਸੀਂ ਬਿਮਾਰ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਦੋ ਚੀਜ਼ਾਂ ਤੁਹਾਨੂੰ ਬਿਮਾਰ ਕਰ ਰਹੀਆਂ ਨੇ ਤਾਂ ਤੁਸੀਂ ਸਮਝੋ ਕਿ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਪ੍ਰੋਬਲਮਾਂ ਦੇ ਵਿੱਚ ਘਿਰਨ ਵਾਲੇ ਹੋ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ। ਕਿਉਂ ਕਹਿ ਰਹੇ ਨੇ, ਕਿਸ ਤਰੀਕੇ ਨਾਲ ਕਹਿ ਰਹੇ ਨੇ, ਸਾਰੀਆਂ ਚੀਜ਼ਾਂ ਤੁਹਾਡੇ ਕੋਲੋਂ ਸਮਝਾਂਗੇ ਤੇ ਜਿਨ੍ਹਾਂ ਦੇ ਜ਼ਿਆਦਾ ਬਣ ਰਿਹਾ ਉਹ ਵੀ ਸਮਝਾਂਗੇ ਵੀ ਫਿਰ ਉਹਨਾਂ ਦਾ ਕੀ ਕਰੀਏ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫਿਰ।
ਪਹਿਲਾਂ ਤਾਂ ਹਕੀਕਤ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਸਲਾਮ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬੰਦੇ ਦੇ ਅੰਦਰ ਤੇਜ਼ਾਬ ਨਹੀਂ ਬਣਦਾ ਉਹ ਬਿਮਾਰ ਹੈ, ਜਿਹੜੇ ਬੰਦੇ ਦੇ ਗੈਸ ਨਹੀਂ ਬਣਦਾ ਉਹ ਵੀ ਬਿਮਾਰ ਹੈ। ਅਸੀਂ ਤੇਜ਼ਾਬ ਤੇ ਗੈਸ ਖਤਮ ਕਰਨ ਵਾਸਤੇ ਰੋਜ਼ ਕੈਪਸੂਲਾਂ ਤੇ ਪੈਸੇ ਖਰਚਦੇ ਹਾਂ ਜੀ।
ਬਿਲਕੁਲ, ਅਗਰ ਨਹੀਂ ਬਣ ਰਿਹਾ ਉਹ ਵੀ ਪ੍ਰੋਬਲਮ ਹੈ, ਕਿਉਂਕਿ ਹਾਈਡਰੋਕਲੋਰਿਕ ਜਿਹੜਾ ਐਸਿਡ ਹੈ, ਜਿਸ ਤਰ੍ਹਾਂ ਹੀ ਤੁਸੀਂ ਕੋਈ ਵੀ ਖਾਣਾ ਖਾਂਦੇ ਹੋ, ਕੋਈ ਉਹਦੇ ਵਿੱਚ ਬੈਕਟੀਰੀਆ, ਕੋਈ ਵਾਇਰਸ ਹੈ, ਅਗਰ ਜਦੋਂ ਤੁਸੀਂ ਖਾਂਦੇ ਹੋ, ਉਹ ਐਸਿਡ ਦਾ ਕੰਮ ਕੀ ਹੈ ਕਿ ਉਹਨੂੰ ਕਿਲ ਕਰਨਾ, ਕਿ ਉਹ ਅੱਗੇ ਜਾ ਕੇ ਸਾਡੇ ਸਿਸਟਮ ਨੂੰ ਖਰਾਬ ਨਾ ਕਰੇ, ਜਿੰਨੇ ਵੀ ਪੈਥੋਜਨ ਨੇ ਉਹਨੂੰ ਖਰਾਬ ਨਾ ਕਰਨ ਸਿਸਟਮ ਨੂੰ, ਠੀਕ ਹੈ।
ਠੀਕ ਹੈ।
ਜਦੋਂ ਉਹ ਬਣ ਹੀ ਨਹੀਂ ਰਿਹਾ, ਇਹ ਵੀ ਆਪਣੇ ਲਈ ਸਮੱਸਿਆ ਹੈ। ਅਗਰ ਉਹ ਜ਼ਰੂਰਤ ਤੋਂ ਜ਼ਿਆਦਾ ਬਣ ਰਿਹਾ ਹਾਈਡਰੋਕਲੋਰਿਕ ਐਸਿਡ, ਉਹ ਵੀ ਆਪਣੇ ਲਈ ਸਮੱਸਿਆ ਹੈ। ਜਦੋਂ ਜ਼ਰੂਰਤ ਤੋਂ ਜ਼ਿਆਦਾ ਬਣਦਾ ਹੈ ਤਾਂ ਉਹ ਹਾਈਪਰ ਐਸਿਡਿਟੀ ਕਰਦਾ ਹੈ, ਜਲਨ ਹੁੰਦੀ ਹੈ ਖਾਣੇ ਵਾਲੀ ਨਾਲੀ ਦੇ ਵਿੱਚ, ਪੇਟ 'ਚ ਜਲਨ ਹੁੰਦੀ ਹੈ, ਪੇਟ 'ਚ ਭਾਰਾਪਨ ਅਫਾਰਾ ਪੈਂਦਾ ਜਾਂ ਪੋਟੀ ਬਾਰ-ਬਾਰ ਆਉਂਦੀ ਹੈ, ਜਲਨ ਨਾਲ ਆਉਂਦੀ ਹੈ, ਅਨਪਚ ਰਹਿੰਦਾ, ਇੰਡਾਈਜੈਸ਼ਨ ਰਹਿੰਦੀ ਹੈ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਨਹੀਂ, ਉਹ ਜ਼ਿਆਦਾ ਕਿਉਂ ਬਣਨ ਲੱਗ ਜਾਂਦਾ ਜੀ?
ਜ਼ਿਆਦਾ ਜਿਹੜਾ ਹੈ ਅੱਜ ਦਾ ਜਿਹੜਾ ਆਪਣਾ ਸਿਸਟਮ ਹੈ, ਆਪਣਾ ਲਾਈਫ ਸਟਾਈਲ ਹੈ, ਠੀਕ ਹੈ ਨਾ, ਆਹਾਰ ਤੇ ਵਿਹਾਰ, ayurveda ਦੇ ਵਿੱਚ ਇਹ ਚੀਜ਼ਾਂ ਤੇ ਬਹੁਤ ਸਟ੍ਰੈਸ ਦਿੱਤਾ ਗਿਆ। ਆਹਾਰ ਕਹਿੰਦੇ ਹਾਂ ਆਪਣਾ ਜਿਹੜਾ ਖਾਣਾ ਹੈ, ਵਿਹਾਰ ਜੋ ਸਾਡਾ ਲਾਈਫ ਸਟਾਈਲ ਹੈ, ਠੀਕ ਹੈ ਨਾ, ਵੀ ਕਿੰਨੇ ਵਜੇ ਖਾ ਰਹੇ ਹੋ, ਕਿੰਨੇ ਵਜੇ ਉੱਠ ਰਹੇ ਹੋ, ਕਿੰਨੇ ਵਜੇ ਸੋ ਰਹੇ ਹੋ, ਉਹ ਸਾਰੀਆਂ ਚੀਜ਼ਾਂ। ਆਹਾਰ ਤੇ ਵਿਹਾਰ ਦੋਨੋਂ ਹੀ ਆਪਾਂ ਨੇ ਅੱਜ ਦੇ ਟਾਈਮ 'ਚ ਦੂਸ਼ਿਤ ਕਰ ਲਏ, ਠੀਕ ਹੈ ਨਾ। ਹੁਣ ਜਿਹੜਾ ਆਪਣਾ ਖਾਣਾ ਰਾਤ ਦਾ, ਤੁਸੀਂ ਜੇ ਐਵਰੇਜ ਟਾਈਮ ਆਪਾਂ ਦੇਖੀਏ, ਮੈਂ ਪਿੱਛੇ ਜੇ ਕੋਈ ਰਿਸਰਚ ਪੜ੍ਹਦਾ ਪਿਆ ਸੀ, ਸਭ ਤੋਂ ਜ਼ਿਆਦਾ ਜਿਹੜਾ ਇਹ ਪਾਕਿਸਤਾਨੀ ਜਿਹੜੇ ਵੀ ਆਪਣੇ ਇੱਧਰਲੇ ਏਸ਼ੀਆ ਵਾਲੇ ਕੰਟਰੀ ਨੇ, ਇੰਡੀਆ ਆਪਣੇ ਲੋਕਾਂ ਦਾ ਜਿਹੜਾ ਹੈ, ਮਤਲਬ ਆਪਾਂ 10:30 11 ਵਜੇ ਦਾ ਐਵਰੇਜ ਟਾਈਮ ਹੈ ਖਾਣੇ ਦਾ। ਤੁਸੀਂ ਇਹ ਦੇਖੋ ਵੀ ਆਪਾਂ ਸੌਵਾਂ ਹੀ ਕਦੋਂ, ਕਦੋਂ ਉਹ ਖਾਣਾ ਪਚੂਗਾ, ਕਦੋਂ ਆਪਾਂ ਸਵੇਰੇ।
ਨਹੀਂ ਹੁੰਦਾ ਜੀ, ਸਾਰੇ ਕੰਮਕਾਰ ਅਸੀਂ ਫਾਰਗ ਹੋਏ, ਫਾਰਗ ਹੋ ਕੇ ਜਦੋਂ ਬਿਲਕੁਲ ਸਾਡੇ ਕੋਲ ਟਾਈਮ ਹੋਇਆ ਉਦੋਂ ਹੀ ਖਾਵਾਂਗੇ, ਚਾਹੇ 9 ਵਜੇ ਚਾਹੇ 10 ਵਜੇ। ਉਹਦੇ 'ਚ ਫਿਰ ਲਾਈਫ ਸਟਾਈਲ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ ਡਾਕਟਰ ਸਾਹਿਬ।
ਪ੍ਰੋਬਲਮ ਇਹੀ ਹੈ ਕਿ ਜਿਸ ਤਰ੍ਹਾਂ ਸਾਡਾ ਸਿਸਟਮ, ਜਿਸ ਤਰ੍ਹਾਂ ਸੂਰਜ ਨਿਕਲਦਾ ਉਸ ਤਰ੍ਹਾਂ ਹੀ ਸਾਡੇ ਲੀਵਰ ਦਾ ਸਿਸਟਮ ਹੈ, ਲੀਵਰ ਐਕਟਿਵ ਹੁੰਦਾ, ਠੀਕ ਹੈ ਨਾ। ਉਸ ਤੋਂ ਬਾਅਦ ਐਂਜ਼ਾਈਮ ਬਣਨੇ ਸ਼ੁਰੂ ਹੁੰਦੇ ਨੇ, ਦੁਪਹਿਰੇ ਨੂੰ ਪੀਕ 'ਤੇ ਹੁੰਦੇ ਨੇ। ਜਿਸ ਤਰ੍ਹਾਂ ਹੀ ਸੂਰਜ ਛਿਪਦਾ ਤੇ ਐਂਜ਼ਾਈਮ ਜਿਹੜੇ ਨੇ ਉਹ ਬਿਲਕੁਲ ਮਤਲਬ ਕਿ ਡਿਮ ਹੋ ਜਾਂਦੇ ਨੇ ਲੀਵਰ ਦੇ, ਠੀਕ ਹੈ ਨਾ। ਆਪਾਂ ਤਾਂ ਇਹਨੂੰ ਸਟੇਟਸ ਸਿੰਬਲ ਸਮਝਦੇ ਹਾਂ ਵੀ ਲੇਟ ਖਾਣਾ, ਠੀਕ ਹੈ ਨਾ, ਵੀ ਸਾਡਾ ਸਟੇਟਸ ਹੈ, ਉਸ ਤਾਂ ਜਦੋਂ ਕੰਮ ਕਾਰ ਕਰਕੇ ਫਿਰ ਅਸੀਂ ਐਂਡ ਦੇ ਉੱਤੇ ਖਾਣਾ ਖਾਣਾ, ਠੀਕ ਹੈ ਨਾ, ਰਿਲੈਕਸ ਹੋ ਕੇ ਖਾਣਾ ਖਾਣਾ।
ਰਿਲੈਕਸ ਹੋ ਕੇ ਜੀ।
ਪਰ ਸੂਰਜ ਛਿਪਣ ਤੋਂ ਬਾਅਦ ਖਾਧਾ ਗਿਆ ਖਾਣਾ ਸਾਡੇ ਲਈ ਜ਼ਹਿਰ ਹੈ, ਠੀਕ ਹੈ ਨਾ। ਜਿੰਨਾ ਤੁਸੀਂ ਲੇਟ ਕਰੀ ਜਾਂਦੇ ਹੋ, ਚਲੋ ਠੀਕ ਹੈ 10 ਮਿੰਟ 15 ਮਿੰਟ ਅੱਧਾ ਘੰਟਾ ਉੱਪਰ ਚਲਿਆ ਗਿਆ, ਹੋ ਗਿਆ, ਠੀਕ ਹੈ, ਸਫੀਸ਼ੀਐਂਟ ਹੈ। ਅਗਰ ਤੁਸੀਂ ਉਹੀ ਖਾਣਾ 10:30 11 ਵਜੇ 12 ਵਜੇ ਖਾ ਰਹੇ ਹੋ ਤਾਂ ਉਹ ਬਿਲਕੁਲ ਹੀ ਸਿਸਟਮ ਜਿਹੜਾ ਆਪਣਾ ਕੀ ਚੋਕ ਕਰ ਦਊਗਾ, ਜਿਹੜਾ ਸਾਰਾ ਕੀ ਆਪਣੇ ਲਈ ਟੌਕਸਿਨ ਦਾ ਕਾਰਨ ਬਣੂਗਾ।
ਮਤਲਬ ਸਾਨੂੰ ਫਿਰ ਪੰਛੀ ਦੀ ਨਕਲ ਮਾਰਨੀ ਚਾਹੀਦੀ ਹੈ।
ਹਾਂ, ਪੰਛੀ ਵੀ ਤੁਸੀਂ ਜਿੰਨਾ ਵੀ ਦੇਖੋਗੇ, ਜਿਹੜੇ ਜੰਗਲੀ ਜਾਨਵਰ ਵੀ ਨੇ ਉਹ ਕਦੇ ਵੀ ਰਾਤ ਨੂੰ ਸ਼ਿਕਾਰ ਨਹੀਂ ਕਰਦੇ। ਉਹ ਦਿਨ ਦੇ ਵਿੱਚ ਜਿਹੜਾ ਵੀ ਸ਼ਿਕਾਰੀ ਪੰਛੀ ਵੀ ਨੇ ਜਿਹੜੇ, ਜਾਂ ਸ਼ਿਕਾਰੀ ਆਪਾਂ ਜਾਨਵਰ ਲਗਾ ਲਈਏ, ਜਿਸ ਤਰ੍ਹਾਂ ਸ਼ੇਰ ਹੈ, ਚੀਤਾ ਵਗੈਰਾ, ਜਿੰਨਾ ਵੀ ਕਰਦੇ ਨੇ ਉਹ ਦਿਨ ਦੇ ਵਿੱਚ ਹੀ ਕਰਦੇ ਨੇ, ਰਾਤ ਨੂੰ ਨਹੀਂ ਕੋਈ ਵੀ ਇਸ ਤਰ੍ਹਾਂ ਦਾ ਕੁਝ ਕਰਦੇ ਉਹ।
ਠੀਕ ਹੈ।
ਈਵਨ ਰਾਤ ਨੂੰ ਨਹੀਂ ਖਾਂਦੇ ਪਨੀਰ, ਪਨੀਰ ਨਹੀਂ ਖਾਂਦੇ, ਚਿਕਨ ਨਹੀਂ ਖਾਂਦੇ, ਠੀਕ ਹੈ ਨਾ, ਇਸ ਤਰ੍ਹਾਂ ਦਾ ਕੁਝ ਨਹੀਂ ਖਾਂਦੇ।
ਰਾਤ ਨੂੰ ਪਨੀਰ ਨਹੀਂ ਖਾਂਦੇ ਜੀ।
ਤੇ ਅਗਰ ਤੁਸੀਂ ਦੇਖੋਗੇ ਦੇਸੀ ਗਾਂ ਨੂੰ ਵੀ ਦੇਖੋਗੇ, ਜਿਹੜੀ ਆਹ ਹੁਣ ਤਾਂ ਜਰਸੀ ਬਰੀਡ ਹੈ ਜਿਹੜੀ ਸੜਕਾਂ 'ਤੇ ਘੁੰਮਦੀ ਪਈ ਹੈ, ਇਹ ਤਾਂ ਕਿਸੇ ਵੀ ਟਾਈਮ ਕੁਝ ਵੀ ਖਾ ਲੂ, ਕਿਉਂਕਿ ਇਹ ਤਾਂ ਡਿਸਟਰਬ ਜੀਨ ਨੇ, ਠੀਕ ਹੈ ਨਾ, ਇੱਕ ਜੈਨੇਟਿਕਲੀ ਮੋਡੀਫਾਈ ਪ੍ਰੋਡਕਟ ਹੀ ਇਹਨੂੰ ਆਪਾਂ ਕਹਿ ਸਕਦੇ ਹਾਂ।
ਜਿਹੜੀ ਦੇਸੀ ਗਾਂ ਹੈ ਨਾ, ਦੇਸੀ ਗਾਂ ਵੀ ਸ਼ਾਮ ਨੂੰ ਸੂਰਜ ਛਿਪਦੇ ਤੋਂ ਬਾਅਦ ਕੁਝ ਨਹੀਂ ਖਾਂਦੀ, ਉਹ ਅਗਾਲੀ ਕਰਦੀ ਹੈ, ਫਿਰ ਬਾਅਦ ਚੋਂ ਜਿਹੜਾ ਦਿਨ 'ਚ ਖਾਧਾ ਹੋਇਆ ਉਹਨੂੰ ਡਾਈਜੈਸਟ ਕਰਦੀ ਹੈ। ਠੀਕ ਹੈ ਨਾ? ਇਹਨਾਂ ਚੀਜ਼ਾਂ ਨੂੰ ਦੇਖ ਕੇ ਆਪਾਂ ਨੂੰ ਸਿੱਖਿਆ ਲੈਣ ਦੀ ਜ਼ਰੂਰਤ ਹੈ। ਇਨਸਾਨ ਨੂੰ ਸਭ ਤੋਂ ਜ਼ਿਆਦਾ ਰੱਬ ਨੇ ਦਿਮਾਗ ਦਿੱਤਾ, ਪਰ ਇਨਸਾਨ ਹੀ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਅਨਪੜ੍ਹ ਬਣ ਰਿਹਾ ਇਹ ਚੀਜ਼ਾਂ ਦੇ ਵਿੱਚ। ਠੀਕ ਹੈ ਜੀ।
ਜੀ ਜੀ। ਤੇ ਫਿਰ ਖਾਣਾ ਕਿਸ ਵੇਲੇ ਖਾਣਾ ਚਾਹੀਦਾ? ਤੁਸੀਂ ਕਹਿ ਰਹੇ ਹੋ ਕਿ ਸੂਰਜ ਛਿਪਣ ਤੋਂ ਬਾਅਦ ਨਹੀਂ ਖਾਣਾ ਚਾਹੀਦਾ, ਤੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਫਿਰ ਕੀ ਖਾ ਲੈਣਾ ਚਾਹੀਦਾ ਜੀ?
ਦੇਖੋ, ਬੈਸਟ ਤਾਂ ਇਹੀ ਹੈ ਕਿ ਆਪਾਂ ਨੂੰ ਪਰਮਾਤਮਾ ਨੇ ਸਮਝਾਉਣ ਲਈ, ਆਪਾਂ ਧਰਮ ਧਰਮ ਦੇ ਨਾਮ ਤੇ ਬਹੁਤ ਕੁਝ ਕਰੀ ਜਾਂਦੇ ਆ ਵੀ ਮੇਰਾ ਧਰਮ ਇਹ ਕਹਿੰਦਾ, ਮੇਰਾ ਧਰਮ। ਦੇਖੋ, ਹਰ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਧਰਮ ਨੇ ਵੀ ਤੁਹਾਨੂੰ, ਠੀਕ ਹੈ ਨਾ? ਉਹਦੇ ਵਿੱਚ ਕੀ ਹੈ, ਜਿਸ ਤਰ੍ਹਾਂ ਤੁਸੀਂ ਜੈਨੀਆਂ ਦਾ ਸੁਣਿਆ ਹੋਊਗਾ ਵੀ ਉਹ ਸੂਰਜ ਛੁਪਣ ਤੋਂ ਬਾਅਦ ਨਹੀਂ ਖਾਂਦੇ, ਠੀਕ ਹੈ ਨਾ? ਇਸ ਤਰ੍ਹਾਂ ਹੀ ਇਸਲਾਮ ਦੇ ਵਿੱਚ ਵੀ ਦੱਸਿਆ ਗਿਆ, ਆਪਾਂ ਨੂੰ ਅਫਤਾਰੀ ਦਿੱਤੀ ਗਈ ਹੈ ਟਾਈਮ ਅਫਤਾਰੀ ਦਾ। ਅਫਤਾਰੀ ਦਾ ਟਾਈਮ ਜਿਹੜਾ ਹੁੰਦਾ ਸੂਰਜ ਛਿਪਣ ਦੇ ਟਾਈਮ ਹੀ ਹੁੰਦਾ, ਠੀਕ ਹੈ ਨਾ? ਉਦੋਂ ਆਪਾਂ ਅਫਤਾਰੀ ਕਰਦੇ ਹਾਂ। ਉਹ ਇੱਕ ਮਹੀਨਾ ਆਪਾਂ ਉਹ ਟਾਈਮ ਤੇ ਖਾਣਾ ਖਾਂਦੇ ਹਾਂ। 11 ਮਹੀਨੇ ਕੀ ਹੈ, ਅਸੀਂ 11 ਵਜੇ ਖਾਣਾ ਖਾਂਦੇ ਹਾਂ, 10 ਵਜੇ ਖਾਣਾ ਖਾ ਰਹੇ ਹਾਂ। ਉਹ ਸਮਝਾਉਣ ਲਈ ਸਾਨੂੰ ਸਾਰਾ ਕੁਝ ਕੀਤਾ ਗਿਆ। ਆਪਾਂ ਧਰਮਾਂ ਦੀ ਗੱਲ ਕਰਦੇ ਹਾਂ, ਪਰ ਆਪਾਂ ਉਹਨੂੰ ਉਹਦੇ ਫੋਲੋਅਰ ਨਹੀਂ ਹੈ ਪ੍ਰੋਪਰ ਤਰੀਕੇ ਨਾਲ, ਠੀਕ ਹੈ ਨਾ? ਬਸ ਸਿਰਫ ਆਪਾਂ ਇਹ ਹੈ ਕਿ ਅਸੀਂ ਮੁਸਲਿਮ ਹਾਂ, ਤੁਸੀਂ ਹਿੰਦੂ ਹੋ, ਤੁਸੀਂ ਸਿੱਖ ਹੋ, ਤੁਸੀਂ ਕ੍ਰਿਸਚਨ ਹੋ। ਪਰ ਅਗਰ ਆਪਾਂ ਕੋਈ ਵੀ ਧਰਮ ਹੈ ਚਾਹੇ ਦੀ, ਅਗਰ ਉਹਨੂੰ ਹੀ ਆਪਾਂ ਚੰਗੀ ਤਰ੍ਹਾਂ ਅਪਣਾ ਲਈਏ, 100% ਅਪਣਾ ਲਈਏ, ਕੋਈ ਵੀ ਹੈ ਚਾਹੇ ਦੀ ABC ਕੁਝ ਵੀ ਹੈ, ਤਾਂ ਤੁਸੀਂ ਕਦੇ ਬਿਮਾਰ ਨਹੀਂ ਹੋ ਸਕਦੇ, ਕਿਉਂਕਿ ਹਰ ਧਰਮ ਦੇ ਵਿੱਚ ਜੋ ਲਾਈਫ ਸਟਾਈਲ ਹੈ, ਜੋ ਮੂਲ ਮੰਤਰ ਦੱਸਿਆ ਗਿਆ, ਆਪਣੀ health ਦਾ ਦੱਸਿਆ ਗਿਆ, ਠੀਕ ਹੈ ਨਾ? ਇਹ ਹੈ ਕਿ ਜਿਹੜਾ ਉਹਦਾ ਬੈਸਟ ਟਾਈਮ ਹੈ ਉਹਦਾ ਇਹੀ ਹੈ ਕਿ ਜਿੰਨਾ ਵੀ ਕੁੱਲ ਮਿਲਾ ਕੇ ਆਪਾਂ ਸਾਰਾ ਉਹਦਾ ਨਿਚੋੜ ਦੇਖੀਏ ਜਾਂ ayurveda ਸ਼ਾਸਤਰ ਦਾ ਨਿਚੋੜ ਦੇਖੀਏ, ਉਹਦਾ ਇਹੀ ਨਿਕਲਦਾ ਕਿ ਸੂਰਜ ਛਿਪਦੇ ਆਪਾਂ ਨੂੰ ਖਾਣਾ ਖਾ ਲੈਣਾ, ਕਿਉਂਕਿ 50-60% ਜਿਹੜੀਆਂ ਬਿਮਾਰੀਆਂ ਨੇ ਕੱਲਾ ਜਿਹੜਾ ਖਾਣਾ ਲੇਟ ਖਾਣ ਨਾਲ ਹੁੰਦੀਆਂ ਨੇ, ਕਿਉਂਕਿ ਜਿੰਨਾ ਅਸੀਂ ਲੇਟ ਖਾਣਾ ਖਾਵਾਂਗੇ ਉਨਾ ਹੀ ਸਾਡੇ ਕੋਲ ਡਾਈਜੈਸ਼ਨ ਟਾਈਮ ਘਟੀ ਜਾਊਗਾ, ਕਿਉਂਕਿ ਲੀਵਰ ਕੱਲਾ ਡਾਈਜੈਸ਼ਨ ਦਾ ਕੰਮ ਨਹੀਂ ਕਰਦਾ। ਜੇ ਆਪਾਂ ਸੋਚੀਏ ਲੀਵਰ ਕੱਲਾ ਡਾਈਜੈਸ਼ਨ ਦਾ ਕੰਮ ਕਰਦਾ, ਇਹ ਨਹੀਂ ਇਹਦਾ ਕੱਲਾ ਕੰਮ, ਇਹਦਾ ਹੋਰ ਵੀ ਬਹੁਤ ਕੰਮ ਨੇ, ਜਿਸ ਤਰ੍ਹਾਂ ਆਪਣੀ ਬਾਡੀ ਨੂੰ ਰਿਪੇਅਰ ਤੇ ਰੀਜਨਰੇਟ ਕਰਨਾ, ਕਿਉਂਕਿ ਇਹ ਇੱਕ ਬਹੁਤ ਬੜਾ ਰੀਜਨਰੇਟਿਵ ਆਰਗਨ ਹੈ। ਨਾਲ ਨਾਲ ਆਪਣੀ ਬਾਡੀ ਦੇ ਵਿੱਚ ਕੁਝ ਵਿਟਾਮਿਨ, ਕੁਝ ਮਿਨਰਲ ਇਸ ਤਰ੍ਹਾਂ ਦੇ ਬਣਾਉਣਾ ਜਿਹੜੇ ਕਿ ਆਪਣੇ ਸਰੀਰ ਦੇ ਵਿੱਚ ਹੀ ਬਣਨੇ ਹੁੰਦੇ ਨੇ। ਫਿਰ ਸਾਡੇ ਜਿਹੜਾ ਹਾਰਟ ਦੇ ਸਿਸਟਮ ਨੂੰ ਚਲਾਉਣਾ, ਕੋਲੇਸਟ੍ਰੋਲ ਨੂੰ ਨਿਯੰਤਰਿਤ ਰੱਖਣਾ, ਠੀਕ ਹੈ ਨਾ, ਯੂਰਿਕ ਐਸਿਡ ਨੂੰ ਨਿਯੰਤਰਿਤ ਰੱਖਣਾ, ਜਿੰਨਾ ਵੀ ਸਿਸਟਮ ਹੈ ਉਹ ਲੀਵਰ ਨੇ ਹੀ ਮੈਨੇਜ ਕਰਨਾ, ਠੀਕ ਹੈ। ਜਦੋਂ ਆਪਾਂ ਲੇਟ ਖਾਣਾ ਖਾਧਾ, ਸਾਰੀ ਰਾਤ ਲੀਵਰ ਖਾਣਾ ਪਚਾਉਣ ਦੇ ਕੰਮ ਕਰੀ ਚੱਲੂਗਾ, ਜਿਹਦੇ ਨਾਲ ਉਹ ਆਪ ਵੀ ਬਿਮਾਰ ਹੋਊਗਾ, ਫਿਰ ਸਾਨੂੰ ਵੀ ਬਿਮਾਰ ਕਰਦਾ, ਠੀਕ ਹੈ ਨਾ? ਇਹਦੇ ਵਿੱਚ ਹੀ ਸਾਰਾ ਕੁਝ ਹੈ। ਅਗਰ ਤੁਸੀਂ ਇੰਨਾ ਹੀ ਠੀਕ ਕਰ ਲਿਆ ਆਪਣਾ ਲਾਈਫ ਸਟਾਈਲ, ਤਾਂ ਇਹਦੇ ਨਾਲ ਵੀ ਕਾਫੀ ਸਮੱਸਿਆਵਾਂ ਜਿਹੜੀਆਂ ਤੁਹਾਡੀਆਂ ਠੀਕ ਹੋ ਜਾਣਗੀਆਂ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਐਸਿਡ ਦੀ ਗੱਲ ਕਰੀਏ, ਤੇਜ਼ਾਬ ਦੀ ਗੱਲ ਕਰੀਏ, ਗੈਸ ਦੀ ਗੱਲ ਕਰੀਏ, ਤੇ ਜਿਹੜੀਆਂ ਗੋਲੀਆਂ ਅਸੀਂ ਖਾਂਦੇ ਹਾਂ ਉਹ ਦਾਣੇਦਾਰ ਜਾਂ ਸਵੇਰੇ ਸਵੇਰੇ ਅਸੀਂ ਕੈਪਸੂਲ ਇੱਕ ਖਾ ਲੈਂਦੇ ਹਾਂ ਜੀ ਦਾਣੇ ਜਿਹੇ ਵਾਲਾ, ਤੇ ਉਹ ਗੈਸ ਠੀਕ ਕਰਦਾ ਹੈ? ਲਗਾਤਾਰ ਜੇ ਖਾਈ ਜਾਈਏ ਠੀਕ ਹੋ ਜਾਏਗਾ ਗੈਸ ਉਹਦੇ ਨਾਲ ਜੀ ਸਾਡਾ?
ਦੇਖੋ, ਜਿਹੜਾ ਐਲੋਪੈਥੀ ਸਿਸਟਮ ਹੈ ਉਹ ਰਿਡਕਸ਼ਨ ਥਿਊਰੀ ਤੇ ਕੰਮ ਕਰਦਾ, ਠੀਕ ਹੈ ਨਾ। ਇਹਦੇ ਵਿੱਚ ਕੀ ਹੈ ਕਿ ਆਪਾਂ ਜਿਸ ਤਰ੍ਹਾਂ ਸਵੇਰੇ ਆਪਾਂ ਨੂੰ ਮਹਿਸੂਸ ਹੋਇਆ, ਆਪਾਂ ਗੈਸ ਦਾ ਕੈਪਸੂਲ ਲੈ ਲਿਆ, ਉਹਦਾ 8-10 ਘੰਟੇ ਇਫੈਕਟ ਰਹਿੰਦਾ, ਕਿਉਂਕਿ ਉਹਨੇ ਕੀ ਹੈ ਇੱਕ ਹਾਈਪਰ ਐਸਿਡਿਟੀ ਨੂੰ ਥੋੜ੍ਹੀ ਦੇਰ ਲਈ ਘਟਾਤਾ, ਪਰ ਉਹਨੇ ਪਰਮਾਨੈਂਟ ਕੁਛ ਨਹੀਂ ਕੀਤਾ। ਕਿਉਂਕਿ ਪਰਮਾਨੈਂਟ ਠੀਕ ਕਰਨ ਲਈ ਆਪਾਂ ਨੂੰ ਆਪਣੀ ਬਾਡੀ ਦੀ ਤਸੀਰ ਚੇਂਜ ਕਰਨੀ ਪਊ, ਆਪਣਾ ਖਾਣ ਪਾਨ ਚੇਂਜ ਕਰਨਾ ਪਊ, ਖਾਣੇ ਦਾ ਟਾਈਮ ਚੇਂਜ ਕਰਨਾ ਪਊ। ਜਿਹੜੀਆਂ ਆਪਾਂ ਖਾ ਰਹੇ ਹਾਂ, ਮਤਲਬ ਸਿੰਥੈਟਿਕ ਖਾਣੇ ਖਾ ਰਹੇ ਹਾਂ, ਡੱਬਾ ਬੰਦ ਪੈਕਟ ਬੰਦ ਖਾਣੇ ਖਾ ਰਹੇ ਹਾਂ, ਮੈਦੇ ਵਾਲੇ ਖਾਣੇ ਖਾ ਰਹੇ ਹਾਂ, ਉਹ ਖਾਣੇ ਛੱਡਣੇ ਪੈਣਗੇ, ਠੀਕ ਹੈ ਜੀ।
ਠੀਕ ਹੈ।
ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਰੈਨੀਟਾਡੀਨ, ਚਾਹੇ ਤੇ ਜੈਲੋਸੀਲ ਹੈ, ਕੋਈ ਐਂਟਾਸਿਡ ਜਿਹਨੂੰ ਪੀਣ ਵਾਲਾ ਆਪਾਂ ਕਹਿ ਦਈਏ, ਜਾਂ ਦਾਣੇਦਾਰ ਜਿਹੜਾ ਕੈਪਸੂਲ ਹੈ, ਉਹ ਫੋਰ ਏ ਟਾਈਮ ਬੀਇੰਗ ਕੰਮ ਕਰਦੇ ਨੇ 6 ਘੰਟੇ, 8 ਘੰਟੇ ਜਾਂ 12 ਘੰਟੇ।
ਹਾਂਜੀ ਹਾਂਜੀ।
ਸਵੇਰੇ ਲਈ ਸਾਡੇ ਲਈ ਫੇਰ ਸਮੱਸਿਆ ਖੜ੍ਹੀ ਹੈ, ਫੇਰ ਅਸੀਂ ਰਿਪੀਟ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਇਹਨੂੰ ਲੌਂਗ ਟਰਮ 'ਚ ਲੈਂਦੇ ਹਾਂ, ਲੰਬੇ ਟਾਈਮ ਲੈਂਦੇ ਹਾਂ, ਇਹ ਰੈਜ਼ਿਸਟੈਂਸ ਹੋ ਜਾਂਦੀ ਹੈ ਇਹਦੀ ਬਾਡੀ ਦੇ ਵਿੱਚ। ਜਿੰਨੀਆਂ ਵੀ ਐਲੋਪੈਥੀ ਮੈਡੀਸਿਨ ਨੇ ਹੌਲੀ ਹੌਲੀ ਉਹ ਰੈਜ਼ਿਸਟ ਹੋ ਜਾਂਦੀਆਂ। ਰੈਜ਼ਿਸਟ ਹੋਣ ਤੋਂ ਬਾਅਦ ਕੀ ਹੈ ਕਿ ਸਾਨੂੰ ਉਹ ਬਹੁਤਾ ਫਾਇਦਾ ਨਹੀਂ ਕਰਦੀਆਂ, ਠੀਕ ਹੈ ਨਾ। ਫਿਰ ਸਾਨੂੰ ਹਾਇਰ ਕਲਾਸ 'ਚ ਜਾਣਾ ਪੈਂਦਾ। ਜਿਸ ਤਰ੍ਹਾਂ ਆਮ ਜੇ ਆਪਾਂ ਗੱਲ ਕਰੀਏ ਰੈਬੀਪ੍ਰਾਜ਼ੋਲ ਡੋਮਪੈਰੀਡੋਨ, ਪੈਂਟਾਪ੍ਰਾਜ਼ੋਲ ਡੋਮਪੈਰੀਡੋਨ, ਫਿਰ ਉਸ ਤੋਂ ਬਾਅਦ ਲੇਵੋਸਲਪਰਾਈਡ ਵਾਲਾ ਕੰਬੀਨੇਸ਼ਨ ਆ ਜਾਂਦਾ, ਈਟੀਓਪ੍ਰਾਈਡ ਵਾਲਾ, ਕਿਤੇ ਵੀ ਬੱਸ ਨਹੀਂ ਹੈ, ਠੀਕ ਹੈ ਨਾ। ਜਿਸ ਤਰ੍ਹਾਂ ਤੁਹਾਨੂੰ ਰੈਜ਼ਿਸਟੈਂਸ ਹੁੰਦੀ ਹੈ, ਤੁਸੀਂ ਹਾਇਰ ਕਲਾਸ 'ਚ ਜਾਂਦੇ ਹੋ, ਪਰ ਉਹ ਹੌਲੀ ਹੌਲੀ ਜਾ ਕੇ ਤੁਹਾਨੂੰ ਇੱਕ ਕਿਸੇ ਨਾ ਕਿਸੇ, ਜਿਹਨੂੰ ਆਪਾਂ ਕਹਿ ਦਈਏ ਮੈਟਾਬੋਲਿਕ ਡਿਸਆਰਡਰ 'ਚ ਲੈ ਕੇ ਜਾਂਦਾ, ਚਾਹੇ ਉਹ ਕੈਂਸਰ ਹੈ, ਸ਼ੂਗਰ ਹੈ, ਬੀਪੀ ਹੈ, ਗਠੀਆ, ਆਹੀ ਚੀਜ਼ਾਂ ਜੇ ਅਗਰ ਆਪਣਾ ਲਾਈਫ ਸਟਾਈਲ ਨਹੀਂ ਠੀਕ, ਠੀਕ ਹੈ ਨਾ, ਆਪਾਂ ਆਹੀ ਚੀਜ਼ਾਂ 'ਚ ਜਾਂਦੇ ਹਾਂ ਹੌਲੀ ਹੌਲੀ।
ਪਰ ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਵੀ ਜਿਹੜਾ ਇਹ ਕੱਦੂ ਹੈ, ਇਹ ਸਮਝੋ ਵੀ ਅਸੀਂ ਦੇਖੋ, ਤੁਸੀਂ ਡਾਕਟਰ ਸਾਹਿਬ ਦਾ ਕਹਿਣਾ ਜੇ ਕੱਦੂ ਹੈ ਇਹ ਦੁਨੀਆ ਦੀ ਸਭ ਤੋਂ ਬਿਹਤਰੀਨ ਮੈਡੀਸਨ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਗੈਸ ਬਣਦਾ, ਤੇਜ਼ਾਬ ਬਣਦਾ। ਹੁਣ ਤੱਕ ਅਸੀਂ ਤਾਂ ਕੱਦੂ ਜੀ ਮਤਲਬ ਜਿਵੇਂ ਮੇਲੇ 'ਚ ਅਮਰੂਦਾਂ ਨੂੰ ਕੋਈ ਨਹੀਂ ਪੁੱਛਦਾ, ਜਦੋਂ ਕੱਦੂ ਦੀ ਸਬਜ਼ੀ ਬਣਦੇ ਉਹ ਕਹਿੰਦੇ ਜੀ ਕੋਈ ਨਹੀਂ ਪੁੱਛਦਾ, ਰਸੋਈ 'ਚ ਵੀ ਕੋਈ ਐਂਟਰ ਨਹੀਂ ਕਰਦਾ। ਤੁਸੀਂ ਕਹਿ ਰਹੇ ਵੀ ਤੇਜ਼ਾਬ ਗੈਸ ਦਾ ਬਹੁਤ ਬਿਹਤਰੀਨ ਹੱਲ ਹੈ ਜੀ ਕੱਦੂ 'ਚ।
ਐਕਚੁਅਲੀ ਪ੍ਰੋਬਲਮ ਉਹੀ ਹੋ ਗਈ ਨਾ, ਅੱਜ ਦੇ ਟਾਈਮ 'ਚ ਅਸੀਂ ਬੇਮੌਸਮੀਆਂ ਸਬਜ਼ੀਆਂ ਖਾ ਕੇ ਖੁਸ਼ ਹਾਂ, ਜਿਨ੍ਹਾਂ ਨੂੰ ਜੈਨੇਟਿਕਲੀ ਮੋਡੀਫਾਈ।
ਠੀਕ ਹੈ।
ਜਨਵਰੀ ਦੇ ਮਹੀਨੇ ਅਸੀਂ ਅੰਬ ਖਾ ਕੇ ਖੁਸ਼ ਹਾਂ, ਠੀਕ ਹੈ, ਸਰਦੀ ਦੇ ਵਿੱਚ ਅਸੀਂ ਲੌਕੀ ਖਾ ਕੇ ਖੁਸ਼ ਹਾਂ। ਜਿਹੜਾ ਲੌਕੀ ਹੈ, ਜਿਹਨੂੰ ਆਪਾਂ ਘਈਆ ਕਹਿ ਦਈਏ ਜਾਂ ਲੌਕੀ ਵੀ ਇਹੀ ਸੇਮ ਬਰੀਡ 'ਚ ਹੀ ਆਉਂਦਾ, ਠੀਕ ਹੈ ਨਾ, ਹਾਂ ਇੱਕੋ ਹੀ ਪਰਿਵਾਰ ਹੈ।
ਠੀਕ ਹੈ, ਇੱਕੋ ਹੀ ਪਰਿਵਾਰ ਹੈ।
ਇਹ ਜਿਹੜਾ ਹੁਣ ਮੌਸਮ ਹੈ ਇਹਦਾ ਬੈਸਟ ਹੈ, ਇਹ ਸੀਜ਼ਨਲ ਆ ਰਿਹਾ, ਠੀਕ ਹੈ ਨਾ।
ਠੀਕ
ਇਹੀ ਚੀਜ਼ ਹੈ ਕਿ ਅਸੀਂ ਚਲੇ ਗਏ ਚਟਪਟੀਆਂ ਚੀਜ਼ਾਂ 'ਤੇ। ਜਿਹੜਾ ਹੁਣ ਬੰਦਾ ਬਰਗਰ, ਪੀਜ਼ੇ, ਲੇਜ਼, ਕੁਰਕੁਰੇ, ਠੀਕ ਹੈ ਨਾ, ਨੂਡਲਸ, ਮੋਮੋਜ਼, ਜਿਹੜੀਆਂ ਚੀਜ਼ਾਂ ਜਿਹੜਾ ਬੰਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਊ, ਅਜੀਨੋਮੋਟੋ ਵਾਲੀਆਂ ਖਾਊ, ਉਹਨੂੰ ਲੌਕੀ ਦਾ ਕੀ ਸਵਾਦ, ਠੀਕ ਹੈ ਨਾ, ਉਹਨੂੰ ਲੌਕੀ ਨੇ ਕੁਛ ਨਹੀਂ ਕਰਨਾ, ਠੀਕ ਹੈ, ਉਹਨੂੰ ਸਵਾਦ ਹੀ ਨਹੀਂ ਪਤਾ ਲੌਕੀ ਦਾ ਕੀ ਹੈ।
ਠੀਕ ਹੈ।
ਅਸਲ 'ਚ ਜੇ ਲੌਕੀ ਦੀ ਗੱਲ ਕਰੀਏ ਨਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਇਹਦਾ ਕੀ, ਆਮ ਬੰਦੇ ਨੂੰ ਇਹਦਾ ਕੀ,
ਰਸੋਈ 'ਚ ਨਹੀਂ ਵੜਦਾ ਜੀ ਛੇਤੀ ਛੇਤੀ ਜੇ ਕੱਦੂ ਬਣ ਜੇ।
ਕਿਉਂਕਿ ਜੇ ਚਾਰ ਬੰਦਿਆਂ ਦੀ ਫੈਮਿਲੀ ਹੈ, ਉਹਦੇ ਵਿੱਚੋਂ ਤਿੰਨ ਡਿਸਲਾਈਕ ਕਰਦੇ ਨੇ ਇਹ ਚੀਜ਼ ਨੂੰ, ਠੀਕ ਹੈ ਨਾ। ਉਹ ਡਿਸਲਾਈਕ ਇਸ ਕਰਕੇ ਕਰਦੇ ਨੇ ਕਿਉਂਕਿ ਉਹਨਾਂ ਦਾ ਜਿਹੜਾ ਟੇਸਟ ਬਣ ਗਿਆ, ਟੇਸਟ ਬਡ ਬਣ ਗਿਆ, ਉਹ ਅਜੀਨੋਮੋਟੋ ਹੈ ਉਹਦੇ ਵਿੱਚ, ਠੀਕ ਹੈ ਨਾ। ਉਹ ਸਾਰੇ ਬਾਹਰਲੇ ਖਾਣੇ ਖਾ ਰਹੇ ਨੇ, ਉਹਨਾਂ ਨੂੰ ਇਹਦਾ ਕੋਈ ਸਵਾਦ ਹੀ ਨਹੀਂ ਆਉਣਾ, ਠੀਕ ਹੈ ਨਾ। ਜੇ ਇਹਦੇ ਆਪਾਂ ਗੁਣਾਂ ਦੀ ਗੱਲ ਕਰ ਲਈਏ, ਇਹਦਾ ਗੁਣ ਮੋਟਾਪਾ ਜਿੰਨਾ ਮਰਜ਼ੀ ਹੈ, ਮੋਟਾਪੇ ਨੂੰ ਘੱਟ ਕਰਦਾ। ਤੁਹਾਡੇ ਹਾਰਟ ਲਈ ਬਹੁਤ healthy ਹੈ।
ਕੱਦੂ।
ਹਾਂ, ਕੱਦੂ ਤੁਹਾਡੇ ਹਾਰਟ ਲਈ ਬਹੁਤ healthy ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤੇਜ਼ਾਬ ਦੀ, ਤਾਂ ਇਹ ਬਹੁਤ ਹੀ ਅੱਛਾ ਅਲਕਲਾਈਜ਼ਰ ਹੈ, ਠੀਕ ਹੈ ਨਾ। ਇਹਦਾ ਜੂਸ ਜਿਹੜਾ ਬਹੁਤ ਹੀ ਅੱਛਾ ਅਲਕਲਾਈਜ਼ਰ ਹੈ, ਮਤਲਬ ਜਦੋਂ ਜੂਸ ਪੀਣ ਸਾਰ ਤੁਹਾਨੂੰ ਜਿਹੜੀ ਹਾਈਪਰ ਐਸਿਡਿਟੀ ਹੈ, ਵਿਦਇਨ 20 ਮਿੰਟ ਤੁਹਾਨੂੰ ਰਿਲੀਫ ਮਿਲ ਜਾਊਗਾ, ਠੀਕ ਹੈ। ਨਾਲ ਨਾਲ ਇਹ ਸ਼ੂਗਰ ਨੂੰ ਕੰਟਰੋਲ ਕਰਦਾ। ਤੁਹਾਡਾ ਜਿਹੜਾ ਵਧਿਆ ਹੋਇਆ ਕੋਲੇਸਟ੍ਰੋਲ ਹੈ, ਜਿਹੜਾ ਬੈਡ ਕੋਲੇਸਟ੍ਰੋਲ ਹੈ, LDL ਹੈ, ਚਾਹੇ ਉਹ ਟ੍ਰਾਈਗਲਿਸਰਾਈਡ ਆਪਾਂ ਲੈ ਲਈਏ, ਉਹਨੂੰ ਵੀ ਘੱਟ ਕਰਦਾ, ਯੂਰਿਕ ਐਸਿਡ ਨੂੰ ਘਟਾਉਂਦਾ ਹੈ। ਦੇਖੋ, ਇਹ ਕੱਦੂ ਜਿਹੜਾ ਹੈ, ਇਹਦੇ ਇੰਨੇ ਫਾਇਦੇ ਨੇ।
ਕਮਾਲ ਹੈ। ਮੈਂ ਤਾਂ ਸੁੰਨ ਜਿਹਾ ਹੋ ਗਿਆ ਜੀ ਸੁਣ ਕੇ, ਇਹਦੇ ਇੰਨੇ ਫਾਇਦੇ, ਕੱਦੂ ਦੇ ਵੀ ਇੰਨੇ ਫਾਇਦੇ ਨੇ।
ਬਿਲਕੁਲ, ਆਪਾਂ ਤਾਂ ਸਿਰਫ ਇਹਨੂੰ ਸਬਜ਼ੀ ਜਾਂ ਦਾਲ ਦੇ ਉਹਦੇ ਵਿੱਚ ਹੀ ਲੈ ਕੇ ਜਾਂਦੇ ਹਾਂ, ਜਾਂ ਇਹਦੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਕੀ ਹੈ, ਕੋਫਤੇ ਬਣਾ ਲੈਂਦੇ ਹਾਂ, ਠੀਕ ਹੈ ਨਾ। ਆਪਾਂ ਤਾਂ ਜ਼ਿਆਦਾਤਰ ਪ੍ਰੋਸੈਸਿੰਗ ਵਾਲੀ ਉਹਦੇ ਵਿੱਚ ਲੈ ਕੇ ਕੁਕਿੰਗ 'ਚ ਇਹਨੂੰ ਜ਼ਿਆਦਾ ਆਪਾਂ ਉਹ ਕਰਦੇ ਹਾਂ, ਕਿਉਂਕਿ ਜਿਹੜੀਆਂ ਚੀਜ਼ਾਂ ਆਪਣੀ ਜੀਭ ਨੂੰ ਸਵਾਦ ਲੱਗਦੀਆਂ ਨੇ, ਉਹੀ ਆਪਾਂ ਬਣਾਉਂਦੇ ਹਾਂ।
ਤੇ ਸਹੀ ਢੰਗ ਕਿਹੜਾ ਜੀ ਖਾਣ ਦਾ?
ਠੀਕ ਹੈ, ਸਬਜ਼ੀ ਵੀ ਬਣਾ ਕੇ ਖਾਓ, ਇਹ ਨਹੀਂ, ਇਹਨੂੰ ਕੱਚਾ ਖਾ ਕੇ ਦੇਖੋ ਤੁਸੀਂ ਸਲਾਦ ਦੇ ਵਿੱਚ, ਜਾਂ ਇਹਨੂੰ ਜੂਸ ਕੱਢ ਕੇ ਇਹਦਾ ਖਾ ਕੇ, ਤੁਸੀਂ ਜੂਸ ਪੀ ਕੇ ਦੇਖੋ ਇਹਦਾ ਕਿੰਨਾ ਮਤਲਬ ਨਾਯਾਬ ਹੈ ਇਸ ਚੀਜ਼।
ਕੱਦੂ ਦਾ ਜੀ।
ਹਾਂਜੀ ਹਾਂ, ਬਣਾ ਕੇ ਦਿਖਾਵਾਂਗੇ ਤੁਹਾਨੂੰ।
ਅੱਛਾ
ਇਹਦੇ ਨਾਲ ਹੀ ਅਸੀਂ ਇਸ ਤਰ੍ਹਾਂ ਇਹ ਚੀਜ਼ਾਂ ਨਾਲ ਹੀ ਅਸੀਂ ਪੇਸ਼ੈਂਟ ਦੇ ਤੇਜ਼ਾਬ ਜਿਹੜੇ ਹਾਈਪਰ ਐਸਿਡਿਟੀ ਦੇ,
ਡਾਕਟਰ ਸਾਹਿਬ, ਨਾ ਪੇਠਾ ਵੀ ਨਹੀਂ ਕੋਈ ਬਹੁਤਾ ਜ਼ਿਆਦਾ ਪਸੰਦ ਕਰਦਾ, ਤੁਸੀਂ ਉਹੀ ਚੀਜ਼ਾਂ ਰੱਖੀਆਂ ਹੋਈਆਂ ਨੇ।
ਜਿਹੜਾ ਪੇਠਾ ਹੈ, ਪੇਠਾ ਤੁਸੀਂ ਖਾਂਦੇ ਤਾਂ ਸਾਰੇ ਹੀ ਹੋ, ਇਹ ਨਹੀਂ ਕਿ ਖਾਂਦੇ ਨਹੀਂ।
ਹਾਂਜੀ ਹਾਂਜੀ,
ਤੁਸੀਂ ਪੇਠੇ ਦੀ ਗੱਲ ਕੀਤੀ ਹੈ, ਜਿਹੜਾ ਆਗਰੇ ਦਾ ਮਠਿਆਈ ਪੇਠਾ, ਉਹਦੇ 'ਚ ਕੀ ਹੈ? ਇਹੀ ਹੈ।
ਠੀਕ ਹੈ,
ਪਰ ਉਹਨੂੰ ਇਹ ਹੈ ਕਿ ਜਿੰਨੇ ਵੀ ਸਾਡੇ ਜਿਹੜਾ ਸਿਸਟਮ ਹੈ ਪੈਰਾਂ ਨਾਲ ਉਹਦਾ ਬਣਾਉਂਦੇ ਹਾਂ ਅਸੀਂ, ਮਤਲਬ ਟੋਟਲੀ ਅਨਹਾਈਜੀਨਿਕ ਪ੍ਰੋਸੈਸ ਹੁੰਦਾ, ਠੀਕ ਹੈ ਨਾ। ਫਿਰ ਉਹਦੇ 'ਤੇ ਅਸੀਂ ਮਿੱਠਾ ਪਾਉਂਦੇ ਹਾਂ, ਮਤਲਬ ਕਿ ਇਹਨੂੰ ਮਿੱਠਾ ਬਣਾਉਂਦੇ ਹਾਂ, ਠੀਕ ਹੈ। ਉਹ ਸਾਰਿਆਂ ਨੂੰ ਟੇਸਟੀ ਲੱਗਦਾ ਵੀ ਠੀਕ ਹੈ, ਮਿੱਠਾ ਪੇਠਾ ਆ ਗਿਆ ਆਗਰੇ ਵਾਲਾ, ਉਹ ਸਾਰਿਆਂ ਨੂੰ ਟੇਸਟੀ ਲੱਗਦਾ, ਪਰ ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਠੀਕ ਹੈ ਨਾ।
ਠੀਕ ਹੈ,
ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਤਾਂ ਚੀਨੀ ਹੀ ਹੈ, ਠੀਕ ਹੈ ਨਾ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ। ਜੇ ਅਗਰ ਆਪਾਂ ਇਹਦਾ ਕੱਚਾ, ਜਿਹਨੂੰ ਕੱਚੇ ਦਾ ਜੂਸ ਕੱਢ ਕੇ ਪੀਏ ਇਹਦਾ, ਠੀਕ ਹੈ ਨਾ, ਅਸੀਂ ਇਹਨੂੰ ਐਸ਼ ਗਾਰਡ ਵੀ ਕਹਿ ਦਿੰਦੇ ਹਾਂ, ਐਸ਼ ਗਾਰਡ ਦੇ ਨਾਮ 'ਤੇ ਜਾਣਿਆ ਜਾਂਦਾ, ਵੈਸੇ ਇਹਨੂੰ ਮਠਿਆਈ ਪੇਠਾ ਕਹਿ ਦਿੰਦੇ ਹਾਂ।
ਠੀਕ ਹੈ।
ਇਹਦਾ ਅਗਰ ਜੂਸ ਪੀਏ, ਸਭ ਤੋਂ ਅੱਛਾ ਅਲਕਲਾਈਜ਼ਰ ਹੈ ਇਹ, ਠੀਕ ਹੈ ਨਾ।
ਅੱਛਾ ਜੀ,
ਸਭ ਤੋਂ ਅੱਛਾ ਡਿਟੌਕਸੀਫਾਇਰ ਹੈ, ਲੀਵਰ ਨੂੰ ਡਿਟੌਕਸੀਫਾਈ ਕਰਦਾ, ਸਾਡੇ ਹਾਰਟ 'ਤੇ ਜਿੰਨਾ ਵੀ ਲੋਡ ਹੈ, ਠੀਕ ਹੈ ਨਾ, ਇੱਕ ਡਾਇਊਰੇਸਿਸ ਕਰਾਉਂਦਾ, ਮਤਲਬ ਕਿ ਆਪਣੇ ਹਾਰਟ 'ਤੇ ਜਿਹੜਾ ਓਵਰਲੋਡ ਹੈ ਫਲੂਇਡ ਦਾ, ਉਹਨੂੰ ਘਟਾਉਂਦਾ, ਅਤੇ ਨਾਲ ਨਾਲ ਜਿੰਨੇ ਕੋਲੇਸਟ੍ਰੋਲ ਨੇ, ਬੈਡ ਕੋਲੇਸਟ੍ਰੋਲ ਦੀ ਅਗਰ ਆਪਾਂ ਗੱਲ ਕਰੀਏ, ਉਹਨੂੰ ਇਹ ਘੱਟ ਕਰਦਾ। ਅਤੇ ਓਵਰਵੇਟ ਦਾ ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਓਵਰਵੇਟ ਦੇ ਵਿੱਚ ਬਹੁਤ ਲਾਹੇਵੰਦ ਹੈ, ਠੀਕ ਹੈ ਨਾ। ਇਹਨੂੰ ਇੱਕ ਆਪਾਂ ਕੁਆਂਟਮ ਫੂਡ ਦੀ ਕੈਟੇਗਰੀ 'ਚ ਗਿਣਦੇ ਹਾਂ। ਜਿਸ ਤਰ੍ਹਾਂ ਹਲਦੀ ਨੂੰ ਆਪਾਂ ਕੁਆਂਟਮ ਫੂਡ ਮੰਨਦੇ ਹਾਂ ਨਾ, ਇਹ ਵੀ ਇੱਕ ayurveda ਦੇ ਵਿੱਚ ਕੁਆਂਟਮ ਫੂਡ ਹੈ। ਇਹਦੇ ਵਿੱਚ ਇਹੋ ਜਿਹਾ ਕਿਹੜਾ ਐਂਟੀਆਕਸੀਡੈਂਟ ਹੈ ਜਿਹੜਾ ਨਹੀਂ ਹੈ? ਕੋਈ ਵੀ ਵਿਟਾਮਿਨ ਇਸ ਤਰ੍ਹਾਂ ਦਾ ਨਹੀਂ ਜਿਹੜਾ ਇਹਦੇ 'ਚ ਨਹੀਂ ਹੈ, ਕੋਈ ਵੀ ਮਿਨਰਲ ਇਸ ਤਰ੍ਹਾਂ ਦਾ ਨਹੀਂ ਜਿਹੜਾ ਨਹੀਂ ਹੈ। ਫਿਰ ਇਹ ਸਭ ਤੋਂ ਬੜੀ ਚੀਜ਼ ਹੈ, ਹਾਈਡਰੇਸ਼ਨ ਦਿੰਦਾ। ਜਿਸ ਤਰ੍ਹਾਂ ਹੁਣ ਗਰਮੀਆਂ ਦਾ ਮੌਸਮ ਹੈ, ਲੂ ਲੱਗਣਾ, ਠੀਕ ਹੈ ਨਾ, ਜਾਂ ਕਿਸੇ ਨੂੰ ਲੂਜ਼ ਮੋਸ਼ਨ ਨੇ, ਉਹਦੇ ਨਾਲ ਪਾਣੀ ਘੱਟ ਗਿਆ, ਜਾਂ ਤੇਜ਼ ਬੁਖਾਰ ਹੋਇਆ, ਪਾਣੀ ਘੱਟ ਗਿਆ, ਉਹਦੇ ਵਿੱਚ ਇਹ ਹਾਈਡਰੇਸ਼ਨ ਦਿੰਦਾ ਆਪਣੀ ਬੋਡੀ ਨੂੰ, ਕਿਉਂਕਿ ਇਹਦੇ ਵਿੱਚ 90% ਪਾਣੀ ਹੁੰਦਾ, ਸਿਰਫ 10% ਗੁੱਦਾ ਇਹਦੇ ਵਿੱਚ, ਠੀਕ ਹੈ ਨਾ।
ਨਹੀਂ ਤਾਂ ਤੁਹਾਡਾ ਟੇਸਟ ਵੀ ਮੈਂ ਟੇਸਟ ਕੀਤਾ ਜੀ, ਬੜਾ ਟੇਸਟ ਵੀ ਬੜਾ ਵਧੀਆ ਹੈਗਾ।
ਹਾਂ, ਅੱਛਾ ਟੇਸਟ ਹੈ। ਐਕਚੁਅਲੀ ਆਪਾਂ ਉਹ ਚੀਜ਼ਾਂ ਨੂੰ ਟੇਸਟ ਕਰਦੇ ਹੀ ਨਹੀਂ ਜਿਹੜੀਆਂ ਚੀਜ਼ਾਂ ਟੇਸਟ ਕਰਨ ਵਾਲੀਆਂ ਨੇ। ਆਪਾਂ ਸਿਰਫ ਤੇ ਸਿਰਫ ਜਿਹੜੀਆਂ ਡੱਬਾ ਬੰਦ, ਪੈਕਟ ਬੰਦ ਚੀਜ਼ਾਂ ਨੇ, ਜਿਹੜੀਆਂ ਆਪਾਂ ਨੇ ਟੇਸਟ ਨੂੰ ਇੱਕਦਮ ਉਹ ਕਰਦੀਆਂ ਨੇ, ਠੀਕ ਹੈ ਨਾ। ਆਪਣੀਆਂ ਟੇਸਟ ਬਡ ਉਹ ਚੀਜ਼ਾਂ ਦੀਆਂ ਹਾਈਜੈਕ ਹੋਈਆਂ ਹੋਈਆਂ ਨੇ, ਠੀਕ ਹੈ ਨਾ, ਬਸ ਗੁਲਾਮ ਹੋਈਆਂ ਹੋਈਆਂ ਨੇ ਉਹ ਚੀਜ਼ਾਂ ਦੀਆਂ, ਆਪਾਂ ਖਾਈ ਜਾਂਦੇ ਹਾਂ, ਬਾਰ-ਬਾਰ ਖਾਈ ਜਾਂਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਕੁਦਰਤੀ ਚੀਜ਼ਾਂ ਦਾ।
ਅੱਛਾ ਡਾਕਟਰ ਸਾਹਿਬ, ਜਿਹੜਾ ਤੁਸੀਂ ਨੁਸਖਾ ਫਾਰਮੂਲਾ ਅੱਜ ਬਣਾਉਣ ਜਾ ਰਹੇ ਹੋ, ਸਾਨੂੰ ਇਹ ਦੱਸੋ ਵੀ ਕਿੰਨੇ ਟਾਈਮ 'ਚ ਜਿਹੜਾ ਇਹ ਤੇਜ਼ ਗੈਸ ਬਣਿਆ ਹੋਵੇ, ਤੇਜ਼ਾਬ ਬਣਿਆ ਹੋਵੇ, ਕਈ ਵਾਰ ਤਾਂ ਹੁੰਦਾ ਵੀ ਜਿਹੜਾ ਖਾਧਾ ਪੀਤਾ ਉਹ ਵਾਪਸ ਬੈਕ ਮਰੀ ਜਾਂਦਾ, ਬੈਕ ਮਰੀ ਜਾਂਦਾ ਜੀ।
ਹਾਂ, ਉਹਨੂੰ ਆਪਾਂ ਕਹਿੰਦੇ ਹਾਂ GERD ਵੀ ਕਹਿ ਦਿੰਦੇ ਹਾਂ, ਠੀਕ ਹੈ ਨਾ। ਉਹ ਰਿਫਲਕਸ ਹੁੰਦਾ ਐਸਿਡ ਦਾ, ਠੀਕ ਹੈ। ਜਦੋਂ ਐਸਿਡ ਜ਼ਿਆਦਾ ਬਣ ਜਾਂਦਾ ਆਪਣਾ, ਉਹ ਆਪਣੇ ਸਟਮਕ ਸਿਸਟਮ ਤੋਂ ਉੱਪਰ ਆ ਕੇ ਉਹ ਆਪਣੇ ਖਾਣੇ ਵਾਲੀ ਨਾਲੀ 'ਚ ਆ ਜਾਂਦਾ, ਹਾਂ, ਖਾਣੇ ਵਾਲੀ ਨਾਲੀ 'ਚ ਆ ਜਾਂਦਾ, ਠੀਕ ਹੈ ਨਾ।
ਪੇਟ ਦਾ ਢੱਕਣ ਖੁੱਲ ਜਾਂਦਾ।
ਉਹ ਇੱਥੇ ਤੱਕ ਜਲਨ ਹੁੰਦੀ ਹੈ, ਗਲੇ ਤੱਕ ਜਲਨ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਆਪਾਂ GERD ਕਹਿ ਦਿੰਦੇ ਹਾਂ ਇਹਦੇ ਵਿੱਚ।
ਠੀਕ ਹੈ। ਤੇ ਡਾਕਟਰ ਸਾਹਿਬ, ਉਹ ਕੀ ਰੱਖਿਆ ਜੀ ਤੁਸੀਂ ਫਿਰ? ਇਹ ਕੀ ਚੀਜ਼ ਐਟਮ ਹੈ? ਇਹ ਪਲਾਸਟਿਕ ਦੀ ਨਹੀਂ ਜੀ?
ਨਹੀਂ, ਪਲਾਸਟਿਕ ਦਾ ਨਹੀਂ ਇਹ।
ਮੈਂ ਕਿਤੇ ਕੋਈ ਸ਼ੋ ਪੀਸ ਰੱਖਿਆ ਹੋਇਆ ਜੀ ਤੁਸੀਂ ਕੋਈ?
ਨਹੀਂ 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 ਨਹੀਂ, ਇਹ ਸੌਂਫ ਹੈ। ਇਹ ਵੈਸੇ ਇਰਾਨੀ ਬਰੀਡ ਹੈ, ਕਿਸੇ ਟਾਈਮ ਸਾਡਾ ਕੋਲ।
ਸੌਂਫ ਜੀ?
ਹਾਂ, ਇਰਾਨੀ ਬਰੀਡ ਹੈ। ਇਹਨੂੰ ਸਾਡੇ ਕੋਲੇ 20-25 ਸਾਲ ਹੋ ਗਏ ਇੱਧਰ ਲਿਆਂਦੇ ਨੂੰ, ਤੇ ਹੁਣ ਜਿੱਥੇ ਸਾਡੀ ਆਰਗੈਨਿਕ ਜ਼ਮੀਨ ਹੈ ਉਹਦੇ ਵਿੱਚ ਹੀ ਲਗਾਈ ਹੋਈ ਹੈ। ਆਰਗੈਨਿਕ ਜ਼ਮੀਨ ਦੀ ਆਰਗੈਨਿਕ ਆਪਾਂ ਇਹਨੂੰ ਸੌਂਫ ਕਹਿ ਸਕਦੇ ਹਾਂ। ਜੇ ਤੁਸੀਂ ਇਹਦਾ ਟੇਸਟ ਕਰੋਗੇ ਬਿਲਕੁਲ ਡਿਫਰੈਂਟ ਹੈ, ਦੋਨੋਂ ਹੀ ਖੁਸ਼ਬੂ ਆਉਂਦੀ ਹੈ ਇਹਦੇ ਵਿੱਚ, ਠੀਕ ਹੈ ਜੀ। ਇਹ ਕੱਚੀ ਸੌਂਫ ਹੈ, ਇਹਨੇ ਹਜੇ ਥੋੜ੍ਹਾ ਜਿਹਾ ਹੋਰ ਪੱਕੂ, ਪੱਕਣ ਤੋਂ ਬਾਅਦ ਇਹਨੂੰ ਡਰਾਈ ਕਰਾਂਗੇ, ਫਿਰ ਇਹਨੂੰ ਅਲੱਗ ਕਰਾਂਗੇ ਸਟਾਕ ਨਾਲੋਂ, ਠੀਕ ਹੈ ਨਾ।
ਠੀਕ ਹੈ।
ਫਿਰ ਇਹਦੇ ਬੀਜ ਅਲੱਗ ਹੋ ਜਾਣਗੇ, ਸਟਾਕ ਹਾਂ ਝੜ ਜਾਂਦਾ, ਠੀਕ ਹੈ ਨਾ।
ਝੜ ਦਿੰਦੇ ਜੀ ਫਿਰ।
ਫਿਰ ਉਸ ਤਰ੍ਹਾਂ ਦੀ ਦੇਖੋ ਜਿਸ ਤਰ੍ਹਾਂ ਦਾ ਆਮ ਸੌਂਫ ਹੁੰਦਾ, ਇਹਨੂੰ ਅਸੀਂ ਮੋਟੀ ਸੌਂਫ ਜਾਂ ਇਰਾਨੀ ਸੌਂਫ ਕਹਿ ਦਿੰਦੇ ਹਾਂ। ਇਹਦਾ ਹਾਈਪਰ ਐਸਿਡਿਟੀ ਦੇ ਵਿੱਚ ਬਹੁਤ ਹੀ ਅੱਛਾ ਰਿਜ਼ਲਟ ਹੈ। ਮਤਲਬ ਤੁਸੀਂ ਖਾਂਦੇ ਹੀ ਜਾਂ ਤੁਸੀਂ ਇਹਦਾ ਜੂਸ ਪੀਂਦੇ ਹੀ ਤੁਹਾਨੂੰ ਪਤਾ ਲੱਗੂਗਾ ਕਿ ਬਾਕੀ ਇਹ ਦੂਸਰੀ ਨਾਲੋਂ ਡਿਫਰੈਂਟ ਹੈ, ਇਹ ਫਰੈਸ਼ ਹੈ। ਖੁਸ਼ਬੂ ਦੇਖੋ ਤੁਸੀਂ ਇਹਦੀ, ਬਹੁਤ ਬਹੁਤ ਵਧੀਆ ਖੁਸ਼ਬੂ ਹੈ, ਦੂਰੋਂ ਹੀ ਆਊਗੀ ਇਹਦੀ ਖੁਸ਼ਬੂ।
ਖੁਸ਼ਬੂ ਤਾਂ ਬੜੀ ਜ਼ਬਰਦਸਤ।
ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਸਾਰੇ ਹੀ ਜਾਣਦੇ ਹਾਂ ਕਿ ਇਹਦੀ ਜਿਹੜੀ ਤਸੀਰ ਹੈ ਠੰਡੀ ਹੁੰਦੀ ਹੈ, ਠੀਕ ਹੈ ਨਾ। ਦੂਸਰੀ ਚੀਜ਼ ਇਹ ਜਿੰਨੀ ਵੀ ਇੰਡਾਈਜੈਸ਼ਨ ਹੈ, ਠੀਕ ਹੈ ਨਾ, ਉਹਦੇ ਵਿੱਚ ਇਹਦਾ ਬਹੁਤ ਅੱਛਾ ਰੋਲ ਹੈ, ਕਿਉਂਕਿ ayurveda 'ਚ ਇਹਨੂੰ ਦੀਪਨ ਪਾਚਨ ਦੱਸਿਆ ਗਿਆ। ਅਗਰ ਤੁਹਾਡੇ ਖਾਣਾ ਪ੍ਰੋਪਰ ਨਹੀਂ ਪਚ ਰਿਹਾ ਤੇ ਕੱਲੀ ਸੌਂਫ ਹੀ ਅਗਰ ਆਪਾਂ ਚਬਾ ਲਈਏ ਉਹਦੇ ਨਾਲ ਹੀ ਠੀਕ ਹੋ ਜਾਣਾ। ਜਾਂ ਤੁਹਾਨੂੰ ਜਲਨ ਹੋ ਰਹੀ ਹੈ ਪੇਟ ਦੇ ਵਿੱਚ, ਉਹਦੇ ਨਾਲ ਹੀ ਕੱਲੀ ਸੌਂਫ ਦੇ ਨਾਲ ਹੀ, ਸੌਂਫ ਦਾ ਕਾੜਾ ਪੀਣ ਨਾਲ ਹੀ ਜਲਨ ਠੀਕ ਹੋ ਜਾਂਦੀ ਹੈ।
ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ, ਉਹ ਕਹਿੰਦੇ ਵੀ ਅਸੀਂ ਪੇਠੇ, ਕੱਦੂ, ਇਹ ਸਾਰੇ ਜਿਹੜੇ ਨੁਸਖੇ ਚਲੋ ਜਿਹੜੇ ਕਈ ਵਾਰ ਅਜ਼ਮਾ ਵੀ ਲੈਂਦੇ ਨੇ ਬੰਦੇ, ਸੌਂਫ ਤਾਂ ਆਮ ਕਰਕੇ ਅਜ਼ਮਾ ਲੈਂਦੇ ਨੇ, ਪਰ ਗੱਲ ਬਣਦੀ ਨਹੀਂ। ਫਿਰ ਉਹਦਾ ਕੀ ਕਾਰਨ ਹੁੰਦਾ ਜੀ? ਸੌਂਫ ਵੀ ਖਾ ਲਈ, ਅਜਵਾਇਣ ਵੀ ਖਾ ਲਈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਰਕੇ ਦੇਖ ਲਈਆਂ, ਜਿਹੜੀਆਂ ਸਾਡੇ ਇੰਡਾਈਜੈਸ਼ਨ ਨੂੰ ਠੀਕ ਕਰਦੀਆਂ ਨੇ, ਪਰ ਬਹੁਤ ਵਾਰ ਕਰਦੀਆਂ ਨਹੀਂ, ਕੰਮ ਨਹੀਂ ਕਰਦੀਆਂ। ਫਿਰ ਉਹਨਾਂ ਦੀ ਸਟੇਜ ਕੋਈ ਅਲੱਗ ਹੁੰਦੀ ਹੈ ਮਰੀਜ਼ਾਂ ਦੀ?
ਦੇਖੋ, ਡਿਪੈਂਡ ਕਰਦਾ ਕਿ ਨਾ ਪੇਸ਼ੈਂਟ ਬਹੁਤ ਜ਼ਿਆਦਾ ਕ੍ਰੋਨਿਕ ਹੋ ਜਾਂਦੇ ਨੇ। ਕ੍ਰੋਨਿਕ ਮਤਲਬ ਕਿ ਬਹੁਤ ਲੰਬੇ ਟਾਈਮ ਤੋਂ ਖਾ ਰਹੇ ਨੇ, ਠੀਕ ਹੈ ਨਾ। ਅਗਰ ਕੋਈ ਵੀ ਪੇਸ਼ੈਂਟ ਹੈ ਜਿਹੜਾ ਕਿ ਗੈਸ ਵਾਲੇ ਕੈਪਸੂਲ ਖਾ ਰਿਹਾ ਜਾਂ ਕੋਈ ਵੀ ਰੈਨੀਟਾਡੀਨ ਜਾਂ ਕੋਈ ਪੀਣ ਵਾਲਾ ਐਂਟਾਸਿਡ ਲੈ ਰਿਹਾ, ਅਗਰ ਉਹ ਇਹ ਫਾਰਮੂਲੇ ਨੂੰ ਯੂਜ਼ ਕਰਦਾ, ਮੈਂ ਬਣਾਉਣਾ ਦੱਸੂਗਾ ਕਿਵੇਂ ਬਣਦਾ। ਉਹਦਾ ਇੱਕ ਗਲਾਸ ਆਪਾਂ ਸਵੇਰੇ ਖਾਲੀ ਪੇਟ ਲੈਂਦੇ ਹਾਂ, ਤਾਂ ਮੈਂ ਅਸਟਾਮ ਪੇਪਰ ਤੇ ਲਿਖ ਕੇ ਦੇਣ ਲਈ ਤਿਆਰ ਹਾਂ ਵੀ ਉਹ ਠੀਕ ਨਾ ਹੋਵੇ, ਠੀਕ ਹੋ ਜਾਊਗਾ ਉਹ, ਠੀਕ ਹੈ ਨਾ।
ਬਹੁਤ ਵੱਡੀ ਗੱਲ ਕਰ ਰਹੇ ਹੋ ਡਾਕਟਰ ਸਾਹਿਬ।
ਬਿਲਕੁਲ, ਅਗਰ ਬਾਕੀ ਲਾਈਫ ਸਟਾਈਲ ਵੀ ਠੀਕ ਕਰਦਾ ਤੇ ਇਹ ਜੂਸ ਸਵੇਰੇ ਪੀਂਦਾ, ਠੀਕ ਹੈ ਨਾ, ਬਿਲਕੁਲ ਠੀਕ ਹੋ ਜਾਊ ਉਹਦੀ ਹਾਈਪਰ ਐਸਿਡ।
ਠੀਕ, ਤੇਜ਼ਾਬ।
ਹਾਂਜੀ, ਬਾਕੀ ਕਈ ਚੀਜ਼ਾਂ ਹੁੰਦੀਆਂ ਨੇ ਕਿ ਦੂਸਰਾ ਕੋਮੋਰਬਿਡਿਟੀ ਅਗਰ ਕੋਈ ਹੋਰ ਹੈ, ਬੀਪੀ, ਸ਼ੂਗਰ, ਗਠੀਆ ਵਗੈਰਾ ਹੋਰ ਚੀਜ਼ਾਂ, ਜਿਸ ਤਰ੍ਹਾਂ ਆਪਾਂ ਇਹਦੇ ਲਈ ਵੀ ਮੈਡੀਸਿਨ ਖਾ ਰਹੇ ਹਾਂ, ਹੋਰ ਇੱਕ ਚੀਜ਼ ਦੂਸਰੀ ਚੀਜ਼ ਨਾਲ ਜੁੜੀ ਹੋਈ ਹੁੰਦੀ ਹੈ, ਠੀਕ ਹੈ ਨਾ। ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦੇ ਵਿੱਚ ਕਈ ਵਾਰੀ ਸਾਡੇ ਜਿਹੜੇ ਇਹ ਫਾਰਮੂਲੇ ਹੁੰਦੇ ਨੇ ਉਹ ਫਿਰ ਨਹੀਂ ਕਰਦੇ। ਫਿਰ ਉਹਦੇ ਵਿੱਚ ਹੁੰਦਾ ਕਿ ਤੁਸੀਂ ਪੇਸ਼ੈਂਟ ਦੀ ਨਬਜ਼ ਦੇਖ ਕੇ ਉਹਨੂੰ ਪ੍ਰੋਪਰ ਉਹਦਾ ਡਾਈਟ ਪ੍ਰੋਟੋਕਾਲ, ਉਹਦਾ ਲਾਈਫ ਸਟਾਈਲ ਠੀਕ ਕਰੋ, ਕਿਉਂਕਿ ਮੇਨ ਜਿਹੜੀ ਪ੍ਰੋਬਲਮ ਹੈ ਅੱਜ ਦੇ ਟਾਈਮ 'ਚ ਸਾਡੇ ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮ ਹੈ, ਸਾਡੇ ਖਾਣ ਪਾਨ ਦੇ ਵਿੱਚ ਪ੍ਰੋਬਲਮ ਹੈ। ਉਹ ਸਾਰੀਆਂ ਚੀਜ਼ਾਂ ਠੀਕ ਕਰਨੀਆਂ ਪੈਂਦੀਆਂ ਨੇ। ਨਾ ਠੀਕ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਪੇਸ਼ੈਂਟ ਨਾ ਠੀਕ ਹੋਵੇ, ਠੀਕ ਹੈ ਨਾ। ਜਦੋਂ ਸਾਹਮਣੇ ਬੰਦੇ ਨੇ ਧਾਰ ਲਿਆ, ਠੀਕ ਹੈ ਨਾ, ਫਿਰ ਉਹ ਠੀਕ ਹੋ ਕੇ ਹੀ ਰਹੂਗਾ।
ਜੀ ਜੀ ਜੀ
ਡਿਪੈਂਡ ਕਰਦਾ ਕਿ ਉਹ ਜੀਭ ਦਾ ਸਵਾਦ ਛੱਡਣਾ ਚਾਹੁੰਦਾ ਜਾਂ ਨਹੀਂ ਛੱਡਣਾ ਚਾਹੁੰਦਾ, ਠੀਕ ਹੈ ਨਾ।
ਜੀ ਜੀ ਜੀ।
ਇਹ ਤਾਂ ਕੋਈ ਬਹੁਤ ਬੜੀ ਸਮੱਸਿਆ ਨਹੀਂ ਹੈ ਤੇਜ਼ਾਬ।
ਅੱਛਾ, ਤੇ ਜੀ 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 ਤੇ ਫਿਰ ਨੁਸਖਾ ਡਾਕਟਰ ਸਾਹਿਬ ਇਹ ਬਣਾਉਣਾ ਕਿਵੇਂ ਹੈ? ਤੁਸੀਂ ਜਿਹੜੇ ਪੱਤੇ ਰੱਖੇ ਨੇ ਪੁਦੀਨੇ ਦੇ, ਪਿਪਲੀ ਵੀ ਰੱਖੀ ਹੈਗੀ ਹੈ, ਮੰਗਾ ਵੀ ਜਿਹਨੂੰ ਅਸੀਂ ਕਹਿ ਦਿੰਦੇ ਆ,
ਇਹ ਸਾਰਿਆਂ ਦਾ ਜਿਹੜਾ ਵੀਰੇ ਹੈ ਉਹ ਠੰਡਾ ਹੈ, ਸਿਰਫ ਇੱਕ ਆਪਾਂ ਪਿਪਲੀ ਨੂੰ ਛੱਡ ਦਈਏ ਤੇ ਇਹ ਸਾਰਿਆਂ ਦੀ ਤਸੀਰ ਜਿਹੜੀ ਹੈ ਠੰਡੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ,
ਤੇ ਇਹਨਾਂ ਦਾ ਆਪਾਂ ਦੇਖਦੇ ਕਿਵੇਂ ਬਣਾਉਣਾ। ਇਹਦਾ ਆਪਾਂ ਨੇ 50 ਗ੍ਰਾਮ ਲੈਣਾ ਮਠਿਆਈ ਪੇਠਾ, 50 ਗ੍ਰਾਮ ਹੀ ਆਪਾਂ ਨੇ ਲੈਣਾ ਘਈਆ ਕੱਦੂ, 20 ਪੱਤੇ ਲੈਣੇ ਨੇ ਆਪਾਂ ਨੇ ਪੁਦੀਨੇ ਦੇ, ਤੇ ਇਹ ਆਪਾਂ ਨੇ ਲੈਣੀ ਹੈ 1.5 ਗ੍ਰਾਮ ਮਗਾਂ, ਆਹ ਪੀਸ ਕੇ ਰੱਖੀਆਂ ਹੋਈਆਂ ਨੇ, ਇਹਦੇ ਵਿੱਚੋਂ ਹੀ ਲਵਾਂਗੇ।
ਠੀਕ ਹੈ, ਠੀਕ ਹੈ, ਪੁਦੀਨੇ ਦੇ, ਠੀਕ ਹੈ, ਠੀਕ ਹੈ। 1.5 ਗ੍ਰਾਮ ਕਿੰਨੇ ਕੁ ਬਣ ਜਾਣਗੇ ਜੀ ਮਗਾ?
1.5 ਗ੍ਰਾਮ ਚਮਚੇ ਦਾ ਤੀਸਰਾ ਹਿੱਸਾ, ਠੀਕ ਹੈ, 5 ਗ੍ਰਾਮ ਦਾ ਆਪਾਂ ਚਮਚ ਮੰਨਦੇ ਹਾਂ, 1.5 ਗ੍ਰਾਮ ਲਗਭਗ ਤੀਸਰਾ ਹਿੱਸਾ ਬਣੂਗਾ।
ਠੀਕ ਹੈ, ਠੀਕ ਹੈ।
ਤੇ ਇਹ ਆ ਗਿਆ ਆਪਣੇ ਕੋਲੇ ਸੌਂਫ। ਸੌਂਫ ਦਾ ਵੈਸੇ ਆਪਣੇ ਅੱਧਾ ਕੁ ਚਮਚ ਲੈਣਾ।
ਇਹ ਤੁਹਾਡੇ ਵਰਗੀ ਇਰਾਨੀ ਸੌਂਫ ਫਿਰ ਕਿੱਥੋਂ ਲਿਆਊਗਾ ਜੀ ਬੰਦਾ?
ਇਰਾਨੀ ਨਹੀਂ, ਇਰਾਨੀ ਨਹੀਂ ਮਿਲੂਗੀ, ਇਹ ਤੁਹਾਨੂੰ ਮਾਰਕੀਟ ਦੇ ਵਿੱਚੋਂ ਨਹੀਂ ਮਿਲੂਗੀ। ਜੋ ਸਿੰਪਲ ਮਿਲੇਗੀ, ਠੀਕ ਹੈ, ਤੁਸੀਂ ਉਹ ਵੀ ਲੈ ਸਕਦੇ ਹੋ।
ਠੀਕ ਹੈ, ਸਿੰਪਲ ਵੀ।
ਹਾਂ, ਸਿੰਪਲ ਵੀ ਲੈ ਸਕਦੇ ਹੋ, ਠੀਕ ਹੈ। ਇਹ ਤਾਂ ਸਹੀ ਹੈ ਤੁਹਾਡੀ ਗੱਲ, ਇਹ ਨਹੀਂ ਮਿਲੂਗੀ, ਠੀਕ ਹੈ ਨਾ, ਤੇ ਉਹ ਵੀ ਲੈ ਸਕਦੇ ਹੋ।
ਠੀਕ ਹੈ,
ਅਗਰ ਤੁਹਾਨੂੰ ਇਹ ਮਿਲ ਜਾਵੇ ਤਾਂ ਫਿਰ ਸੋਨੇ ਤੇ ਸੁਹਾਗਾ ਹੈ, ਠੀਕ ਹੈ ਜੀ।
ਠੀਕ ਹੈ।
ਹਾਂਜੀ, ਬਣਾਉਣੇ ਆਪਾਂ ਇਹਦਾ ਨੁਸਖਾ।
ਜੀ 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 ਜੀ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਸਟਾਂਪ ਤੇ ਯਾਨੀ ਕਿ ਲਿਖ ਕੇ ਵੀ ਮਰੀਜ਼ ਨੂੰ ਦੇ ਸਕਦੇ ਨੇ ਕਿ ਜਿਨ੍ਹਾਂ ਦੇ ਇਹ ਚੀਜ਼ ਤੇਜ਼ਾਬ ਬਣਦਾ, ਐਸਿਡ ਬਣਦਾ, ਗੈਸ ਬਣਦਾ, ਬਦਹਜ਼ਮੀ ਦੀ ਪ੍ਰੋਬਲਮ ਹੈ, ਰੋਟੀ ਹਜ਼ਮ ਨਹੀਂ ਹੁੰਦੀ, ਵਾਰ-ਵਾਰ ਕੌੜੇ ਡਕਾਰ ਜਿਹੜੇ ਆਈ ਜਾਂਦੇ ਨੇ ਔਰ ਡਕਾਰ ਆਉਣ ਤੋਂ ਬਾਅਦ ਲਗਾਤਾਰ ਜਲਣ ਹੈਗੀ ਹੈ ਜਿਹੜੀ ਫੂਡ ਪਾਈਪ ਦੇ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ ਤੇ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹਨਾਂ ਦਾ ਹੱਲ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਪੇਠੇ ਦੇ ਵਿੱਚ ਹੈ, ਇਸ ਕੱਦੂ ਦੇ ਵਿੱਚ ਹੈ, ਪੁਦੀਨੇ ਦੇ ਵਿੱਚ ਹੈ, ਪਿਪਲੀ ਹੈਗੀ ਹੈ ਔਰ ਇਹ ਇਰਾਨੀ ਸੌਂਫ ਦੇ ਨਾਲ ਹੀ ਉਹ ਸੈੱਟ ਕਰ ਸਕਦੇ ਆ। ਜਿਹੜੇ ਲੋਕ ਐਂਟਾਸਿਡ ਦੇ ਕੈਪਸੂਲ ਖਾ ਖਾ ਕੇ ਨਾ ਸਵੇਰੇ ਸਵੇਰੇ ਅੱਕ ਗਏ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਲਗਭਗ ਲਗਭਗ ਪੀਂਦੇ ਸਾਰ, ਯਾਨੀ ਕਿ ਜਦੋਂ ਹੀ ਅਸੀਂ ਮੂੰਹ ਨੂੰ ਗਲਾਸ ਲਗਾ ਲਿਆ ਇਸ ਨੁਸਖੇ ਦਾ, ਫਾਰਮੂਲੇ ਦਾ, ਤਾਂ ਤੇਜ਼ਾਬ ਤੇ ਗੈਸ ਜਿਵੇਂ ਪਾਣੀ ਪਾਉਂਦੇ ਸਾਰ ਅੱਗ ਬੁਝ ਜਾਂਦੀ ਹੈ, ਉਸੇ ਤਰੀਕੇ ਨਾਲ ਇਹ ਜੂਸ ਪੀਣ ਨਾਲ ਜਿਹੜੇ ਤੇਜ਼ਾਬ ਜਲਦਾ ਸਾਡੇ ਅੰਦਰ, ਪੇਟ ਦੇ ਵਿੱਚੋਂ ਅੱਗ ਨਿਕਲਦੀ ਉਹ ਲਗਾਤਾਰ, ਉਹ ਬੰਦ ਹੋ ਜਾਏਗੀ। ਜੀ ਡਾਕਟਰ ਸਾਹਿਬ, ਬਣਾਉਣਾ ਕਿਵੇਂ ਜੀ?
ਇਹਦੇ ਵਿੱਚ ਸਭ ਤੋਂ ਪਹਿਲਾਂ ਸਿੰਪਲ ਹੈ, ਇੱਕ ਗਲਾਸ ਆਪਣੇ ਪਾਣੀ ਦਾ ਲੈਣਾ, ਠੀਕ ਹੈ ਜੀ।
ਠੀਕ ਹੈ ਜੀ,
ਇੱਕ ਵਿਅਕਤੀ ਦੀ ਮੈਂ ਡੋਜ਼ ਦੱਸ ਰਿਹਾ, ਇੱਕ ਪਰਸਨ ਦੀ।
ਠੀਕ ਹੈ,
ਇੱਕ ਗਲਾਸ ਪਾਣੀ ਦਾ ਲੈ ਲਿਆ।
ਠੀਕ ਹੋ ਗਿਆ,
ਫਿਰ ਆਪਾਂ ਨੇ ਸੌਂਫ ਲੈਣੀ ਹੈ, ਡਰਾਈ ਸੌਂਫ ਹੈ ਅਗਰ ਅੱਧਾ ਚਮਚ ਲੈ ਲਓ। ਇਹਦੇ ਮੈਂ 3-4 ਸਟਾਕ ਲੈ ਰਿਹਾ। ਇਹ ਆਪਣੀ ਰਾ ਸੌਂਫ ਹੈ, ਕੱਚੀ ਸੌਂਫ ਹੈ ਹਜੇ ਨੇ।
ਠੀਕ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਠੀਕ ਹੋ ਗਿਆ ਜੀ।
ਠੀਕ ਹੈ ਜੀ। ਫਿਰ ਆਪਣੀ ਆ ਗਈ ਪਿੱਪਲੀ। ਆ ਪਾਊਡਰ ਕੀਤਾ ਹੋਇਆ ਮੈਂ ਪਿੱਪਲੀ ਦਾ। ਆ ਪਿੱਪਲੀ ਹੈ, ਮਗਾਂ ਵੀ ਕਹਿ ਦਿੰਦੇ ਇਹਨੂੰ ਆਪਾਂ।
ਠੀਕ ਹੈ ਜੀ।
ਇਹਦਾ ਆਪਾਂ ਨੇ ਲੈਣਾ ਚਮਚ ਦਾ 1/3, ਮਤਲਬ 1.5 ਗ੍ਰਾਮ ਆ ਹੋ ਗਿਆ।
ਠੀਕ ਹੈ।
ਫਿਰ ਉਸ ਤੋਂ ਬਾਅਦ ਆਪਾਂ ਨੇ ਲੈਣਾ ਪੁਦੀਨਾ। ਪੁਦੀਨਾ ਆਪਾਂ ਨੇ 15 ਤੋਂ 20 ਪੱਤੇ ਲੈ ਲੈਣੇ ਨੇ ਇਹਦੇ ਵਿੱਚ, ਇੱਕ ਗਲਾਸ ਦੇ ਵਿੱਚ। ਫਿਰ ਨੈਕਸਟ ਹੈ ਆਪਾਂ ਨੇ ਲੈਣਾ ਘਈਆ ਕੱਦੂ, ਠੀਕ ਹੈ ਨਾ? ਲੌਕੀ ਵੀ ਲੈ ਸਕਦੇ ਹੋ, ਘਈਆ ਕੱਦੂ ਵੀ ਲੈ ਸਕਦੇ ਹੋ, ਜੋ ਮਿਲ ਜਾਵੇ ਉਹ ਲੈ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਇਹ ਆਪਾਂ ਨੇ ਲੈਣਾ 50 ਗ੍ਰਾਮ ਇੱਕ ਗਲਾਸ ਦੇ ਵਿੱਚ।
ਠੀਕ ਹੈ।
ਆਹ ਅੰਦਾਜ਼ਾ 50 ਗ੍ਰਾਮ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ।
ਠੀਕ ਹੈ ਜੀ।
ਲਾਸਟ ਇਨਗਰੀਡੀਐਂਟ ਜਿਹੜਾ ਹੈ ਉਹ ਹੈ ਮਠਿਆਈ ਪੇਠਾ, ਸਫੈਦ ਪੇਠਾ, ਐਸ਼ਗਾਰਡ ਜੋ ਉਹ ਵੀ ਕਹਿ ਦਿੰਦੇ, ਐਸ਼ਗਾਰਡ ਵੀ ਕਹਿ ਦਿੰਦੇ ਇਹਨੂੰ ਆਪਾਂ।
ਸਫੈਦ ਪੇਠਾ। ਠੀਕ ਹੋ ਗਿਆ।
ਇਹ ਵੀ ਆਪਾਂ ਨੇ 50 ਗ੍ਰਾਮ ਲੈਣਾ।
ਠੀਕ ਹੋ ਗਿਆ। ਸੋ ਦੇਖੋ, ਗੈਸ ਭਜਾਊ ਨੁਸਖਾ ਫਾਰਮੂਲਾ ਹੈਗਾ ਜਿਹੜਾ ਇਸ ਵੇਲੇ ਡਾਕਟਰ ਸਾਹਿਬ ਵੱਲੋਂ ਬਣਾਇਆ ਜਾ ਰਿਹਾ ਹੈ ਔਰ ਡਾਕਟਰ ਸਾਹਿਬ ਦਾ ਕਹਿਣਾ ਕਿ ਬੜੀ ਜ਼ਬਰਦਸਤ, ਬੜੀ ਛੇਤੀ ਗੈਸ ਤੇਜ਼ਾਬ ਦੇ ਮਰੀਜ਼ਾਂ ਨੂੰ ਰਿਲੀਫ ਦੇਣ ਵਾਲੀ ਗੱਲ ਹੈਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ Haqeeqat TV Punjabi ਦੇ ਉੱਤੇ। ਐਸਿਡ ਰਿਲੀਫ ਜੂਸ ਹੈਗਾ ਜਿਹੜਾ ਇਸ ਵੇਲੇ ਇੱਥੇ ਡਾਕਟਰ ਸਾਹਿਬ ਵੱਲੋਂ ਹੁਣ ਬਣਾਇਆ ਜਾ ਰਿਹਾ ਹੈ। ਸੌਂਫ ਦਾ ਇਸਤੇਮਾਲ ਕੀਤਾ ਹੈ, ਪਿਪਲੀ ਦਾ ਇਸਤੇਮਾਲ ਕੀਤਾ ਹੈ, ਪੁਦੀਨੇ ਦਾ ਵਰਤੋਂ ਕੀਤੀ ਗਈ ਹੈ। ਨਾਲੋਂ ਨਾਲ ਇਸ ਫਾਰਮੂਲੇ ਦੇ ਵਿੱਚ ਘੀਆ ਕੱਦੂ ਪਾਇਆ ਗਿਆ ਔਰ ਸਫੈਦ ਪੇਠੇ ਦਾ ਜਿਹੜਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ। ਇਹ ਤਾਂ ਬਸ ਇੰਨਾ ਕੁ ਟਾਈਮ ਲੱਗਦਾ ਡਾਕਟਰ ਸਾਹਿਬ ਇਹਨੂੰ?
ਬਸ 5 ਮਿੰਟ ਲੱਗਦੇ ਨੇ ਜੀ,
ਠੀਕ ਹੈ,
ਬਣ ਕੇ ਤਿਆਰ ਹੋ ਗਿਆ।
ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਪੁਣ ਲੈਣਾ ਜੀ ਫਿਰ?
ਪੁਣ ਵੀ ਲੈਣਾ, ਸਾਰੀਆਂ ਡਾਈਟਰੀ ਚੀਜ਼ਾਂ ਨੇ, ਡਾਈਟਰੀ ਫਾਈਬਰ ਹੀ ਹੈ। ਅਗਰ ਤੁਸੀਂ ਨਾਲ ਵੀ ਲੈ ਸਕਦੇ ਹੋ, ਇਹ ਕੁਛ ਨਹੀਂ, ਇਹਦੇ ਵਿੱਚ ਫਾਈਬਰ ਹੀ ਹੈ। ਜਿਸ ਤਰ੍ਹਾਂ ਆਪਾਂ ਘਈਏ ਕੱਦੂ ਦੀ ਗੱਲ ਕਰੀਏ ਜਾਂ ਆਪਾਂ ਐਸ਼ਗਾਰਡ ਜੂਸ ਇਹਦੀ ਗੱਲ ਕਰੀਏ, ਪੇਠੇ ਦੀ ਗੱਲ ਕਰੀਏ, ਇਹਦੇ ਵਿੱਚ ਫਾਈਬਰ ਹੀ ਹੈ।
ਠੀਕ ਹੈ,
ਪੁਦੀਨੇ ਦੇ ਵਿੱਚ ਵੀ ਫਾਈਬਰ ਹੈ, ਸੌਂਫ ਦੇ ਵਿੱਚ ਵੀ ਫਾਈਬਰ ਹੈ, ਪੁਣਨ ਦੀ ਲੋੜ ਹੀ ਨਹੀਂ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਉਹ weight ਵੀ ਘਟਾਊ ਤੁਹਾਡਾ, ਜੇ ਫਾਈਬਰ ਜਾਊਗਾ ਤਾਂ weight ਵੀ ਘਟੂਗਾ।
ਠੀਕ ਹੈ, ਠੀਕ ਹੈ। ਮਤਲਬ ਨਾ ਸਿਰਫ ਕੱਲਾ ਐਸਿਡ ਦੇ ਉੱਤੇ, ਤੇਜ਼ਾਬ ਦੇ ਉੱਤੇ, ਸਗੋਂ weight management ਦੇ ਉੱਤੇ ਵੀ ਕੰਮ ਕਰੇਗਾ।
ਬਿਲਕੁਲ, weight management ਤੇ ਵੀ ਕੰਮ ਕਰੂਗਾ, ਸ਼ੂਗਰ ਤੇ ਵੀ ਕੰਮ ਕਰੂਗਾ, ਜਿੰਨੀਆਂ ਵੀ ਹਾਰਮੋਨਲ ਪ੍ਰੋਬਲਮ ਨੇ ਉਹਨਾਂ ਤੇ ਵੀ ਕੰਮ ਕਰੂਗਾ ਇਹ।
ਡਾਕਟਰ ਸਾਹਿਬ, ਤੁਸੀਂ ਜਿਵੇਂ ਢੱਕਣ ਚੱਕਿਆ ਤਾਂ ਐਂ ਲੱਗਿਆ ਜਿਵੇਂ ਦੁਬਈ ਦਾ ਅਤਰ ਦਾ ਖੁੱਲ ਗਿਆ ਹੁੰਦਾ, ਜਿਵੇਂ ਦੁਬਈ ਦਾ ਅਤਰ ਖੋਲ ਦਿੱਤਾ ਹੁੰਦਾ ਇੱਥੇ।
ਫਿਰ ਜਿਹੜੀ ਸੌਂਫ ਹੈ, ਇਰਾਨੀ ਸੌਂਫ ਹੈ, ਇਹਦੀ ਖੁਸ਼ਬੂ ਬਹੁਤ ਦੂਰ ਤੱਕ ਜਾਂਦੀ ਹੈ।
ਕੀ ਬਾਤ ਹੈ, ਕੀ ਬਾਤ।
ਠੀਕ ਹੈ। ਪੁਦੀਨਾ ਵੀ ਹੈ, ਪੁਦੀਨਾ ਵੀ ਸਾਰਾ ਐਸੈਂਸ਼ੀਅਲ ਆਇਲ ਹੁੰਦੇ ਨੇ।
ਮੇਰੇ ਮੂੰਹ 'ਚ ਤਾਂ ਜੀ ਹੁਣੇ ਸਲਾਈਵਾ ਬਣਨਾ ਸ਼ੁਰੂ ਹੋ ਗਿਆ ਜੀ ਖੁਸ਼ਬੂ ਦੇ ਨਾਲ ਹੀ।
ਬਿਲਕੁਲ, ਆ ਬਣ ਕੇ ਤਿਆਰ ਹੋ ਗਿਆ ਤੁਹਾਡਾ। ਇਹਦੇ ਵਿੱਚ ਫਾਈਬਰ ਦੇ ਸਮੇਤ ਹੀ ਲਓ ਇਹਨੂੰ, ਠੀਕ ਹੈ ਨਾ?
ਕੀ ਬਾਤ। ਠੀਕ ਹੈ, ਠੀਕ ਹੈ
ਇਹਨੂੰ ਛਾਣੋ ਨਾ, ਕਿਉਂਕਿ ਇਹ ਵੀ ਸਾਰੀਆਂ ਚੀਜ਼ਾਂ ਉਹੀ ਨੇ ਜੋ ਆਪਣੀ ਬਾਡੀ ਨੂੰ ਚਾਹੀਦੀਆਂ ਨੇ, ਫਾਈਬਰ ਹੀ ਹੈ। ਠੀਕ ਹੈ ਨਾ?
ਜੀ, ਜੀ ਜੀ,
ਇਹਨੂੰ ਛਾਣੋਗੇ ਤਾਂ ਫਿਰ ਇਹਦਾ ਇਫੈਕਟ ਅੱਧਾ ਹੀ ਰਹਿ ਜਾਊਗਾ।
ਠੀਕ ਹੈ ਜੀ, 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 ਜੀ।
ਠੀਕ ਹੈ ਨਾ? ਵੈਸੇ ਹੀ ਪੀਓ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਇੱਕ ਗਲਾਸ, ਡਾਕਟਰ ਸਾਹਿਬ, ਇਹ ਗਲਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਰਿਲੀਫ ਮਿਲਣਾ ਸ਼ੁਰੂ ਹੋ ਜਾਏਗਾ ਮਰੀਜ਼ ਨੂੰ, ਤੇਜ਼ਾਬ ਵਾਲੇ ਨੂੰ, ਗੈਸ ਵਾਲੇ ਨੂੰ?
ਬਿਲਕੁਲ, ਤੁਹਾਨੂੰ 10-15 ਮਿੰਟ ਦੇ ਵਿੱਚ ਹੀ ਇਹਦਾ ਰਿਲੀਫ, ਤੁਹਾਨੂੰ ਜਿਹੜਾ ਪੇਟ ਦੇ ਵਿੱਚ ਤੇਜ਼ਾਬ ਹੈ ਉਹਦਾ ਤੁਹਾਨੂੰ ਠੀਕ ਲੱਗੂਗਾ।
ਮਤਲਬ ਸੱਤਿਆਨਾਸ਼ ਕਰ ਦੂਗਾ ਤੇਜ਼ਾਬ ਦਾ, ਵਧੇ ਹੋਏ ਤੇਜ਼ਾਬ ਗੈਸ ਦਾ।
ਬਿਲਕੁਲ ਬਿਲਕੁਲ।
ਜੀ, ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਨੁਸਖਾ ਫਾਰਮੂਲਾ ਤੁਹਾਡੇ ਬਹੁਤ ਪਹਿਲਾਂ ਹੀ ਬਹੁਤ ਵਧੀਆ ਹੁੰਦੇ ਨੇ ਤੇ ਲੋਕਾਂ ਦੇ ਧੰਨਵਾਦ ਵੀ ਮੈਂ ਤੁਹਾਡੇ ਜਿਹੜੇ ਧੰਨਵਾਦ ਤੁਸੀਂ ਮੈਨੂੰ ਫੋਨ ਕਰਕੇ ਖਾਸ ਕਰਕੇ ਕਰਦੇ ਹੋ, ਉਹ ਡਾਕਟਰ ਸਾਹਿਬ ਤੱਕ ਪਹੁੰਚ ਜਾਂਦੇ ਨੇ। ਡਾਕਟਰ ਸਾਹਿਬ, ਤੁਹਾਡੇ ਤੱਕ ਕਿਵੇਂ ਪਹੁੰਚਿਆ ਜਾਵੇ ਅਗਰ ਕਿਸੇ ਨੂੰ ਕ੍ਰੋਨਿਕਲ ਡਿਜ਼ੀਜ਼ ਹੈਗੀਆਂ ਨੇ, ਤੇਜ਼ਾਬ, ਉਹ ਕਹਿੰਦਾ ਜੀ ਡਾਕਟਰ ਹੈ ਹੀ ਨਹੀਂ ਕੋਈ ਦੁਨੀਆ ਤੇ ਜਿਹੜਾ ਮੇਰੇ ਤੇਜ਼ਾਬ ਠੀਕ ਕਰ ਦੇ, ਮੇਰਾ ਗੈਸ ਠੀਕ ਕਰ ਦੇ, ਮੇਰੇ ਸਿਰ ਨੂੰ ਚੜ੍ਹ ਜਾਂਦਾ, ਕਈ ਵਾਰ ਸਿਰ ਦਰਦ ਕਰਨ ਲੱਗ ਜਾਂਦਾ ਤੇਜ਼ਾਬ ਨਾਲ।
ਸਾਡਾ ਹੈ Amaya natural cure centre, Nabha road, Idgah colony, Malerkotla. Number ਸਾਡਾ ਹੈ 9915423150। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਅਸੀਂ ਹੁੰਦੇ ਹਾਂ ਇੱਥੇ।
ਜੀ, ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਬਹੁਤ ਬਿਹਤਰੀਨ ਨੁਸਖਾ। ਕਹਿੰਦੇ ਨੇ ਵੀ ਇੱਕ ਗਲਾਸ ਅੰਦਰ ਤੇ ਤੇਜ਼ਾਬ jalandhar. ਫਿਰ ਸਾਡੇ ਵਾਲੇ jalandhar ਵਾਲੇ ਵੀ ਸਾਨੂੰ ਕਹਿਣ ਲੱਗ ਜਾਂਦੇ ਵੀ ਤੇਜ਼ਾਬ jalandhar ਨਾ ਭੇਜਿਆ ਕਰੋ, ਪਰ ਚਲੋ ਇੱਕ ਅਖਾਣ ਹੈਗੀ ਹੈ ਤੇ ਮੈਨੂੰ ਲੱਗਦਾ ਕਿ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਇੱਥੇ ਇਸ ਵੇਲੇ ਇਸਤੇਮਾਲ ਕਰਨਾ ਹੈ ਜਾਂ ਤੁਸੀਂ ਕਿਸੇ ਨੂੰ ਰਿਕਮੈਂਡ ਕਰਨਾ ਹੈ ਤਾਂ ਬਹੁਤ ਜ਼ਿਆਦਾ ਜਿਹੜਾ ਰਿਲੀਫ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਕਿ ਇੱਥੇ ਤੱਕ ਕਿ ਉਹ ਲਿਖ ਕੇ ਵੀ ਦੇ ਸਕਦੇ ਨੇ ਗੈਸ ਵਾਲਿਆਂ ਨੂੰ, ਤੇਜ਼ਾਬ ਵਾਲਿਆਂ ਨੂੰ, ਕਿ ਇਹਦਾ ਫਾਇਦਾ ਹੈ ਜਿਹੜਾ ਉਹ ਤੁਹਾਨੂੰ ਹੋਣਾ ਹੀ ਹੋਣਾ। ਪਰ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਨੂੰ ਅਜੇ ਤੱਕ ਕਦੇ ਵੀ ਫਾਇਦਾ ਨਹੀਂ ਹੋਇਆ ਐਂਟਾਸਿਡ ਦੇ ਕੈਪਸੂਲਾਂ ਤੋਂ, ਗੋਲੀਆਂ ਤੋਂ, ਟੀਕੇ ਤੇ ਹੋਰ ਤੇ ਹੋਰ। ਬਹੁਤ ਸਾਰੇ ਸਾਡੇ ਭਰਾ ਹੈਗੇ ਨੇ, ਜਦੋਂ ਦਰਦ ਹੁੰਦਾ ਫੂਡ ਪਾਈਪ ਦੇ ਵਿੱਚ ਜਾਂ ਪੇਟ ਦੇ ਵਿੱਚ ਤਾਂ ਉਹਨਾਂ ਨੂੰ ਟੀਕੇ ਲਗਵਾਉਣੇ ਪੈਂਦੇ ਨੇ। ਉਹ ਟੀਕਿਆਂ ਤੋਂ, ਦਵਾਈਆਂ ਤੋਂ, ਗੋਲੀਆਂ ਤੋਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਪਹਿਲਾਂ ਅਸਰ ਹੈਗਾ ਜਿਹੜਾ ਇਹ ਜੂਸ ਹੈਗਾ ਇਹ ਕਰ ਸਕਦਾ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਔਰ ਜਿਨ੍ਹਾਂ ਨੇ ਨੁਸਖਾ ਫਾਰਮੂਲਾ ਇਸਤੇਮਾਲ ਕੀਤਾ, ਵੀਡੀਓ ਸੇਵ ਕਰਕੇ ਰੱਖ ਲਿਓ ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਤੇਜ਼ਾਬ ਗੈਸ ਠੀਕ ਹੋ ਗਿਆ, ਡਾਕਟਰ ਸਾਹਿਬ ਦਾ ਧੰਨਵਾਦ ਹੈਗਾ ਜਿਹੜਾ ਉਹ ਅਸੀਂ ਜ਼ਰੂਰ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵੀਡੀਓ ਦੇ ਵਿੱਚ ਨਵਾਂ ਮੁੱਦਾ, ਨਵਾਂ ਵਿਸ਼ਾ ਤੁਹਾਡੀ ਸਿਹਤ ਨਾਲ ਸੰਬੰਧਿਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਡਾਕਟਰ kasiffaruqi ਨੂੰ ਆਗਿਆ ਦਿਓ। ਧੰਨਵਾਦ।